ਅੱਜ ਦੀ ਕਹਾਣੀ ਬਹੁਤ ਹੀ ਅਨੋਖੀ ਕਹਾਣੀ ਹੋਣ ਜਾ ਰਹੀ ਹੈ। ਇਹ ਭੈਣ ਦੀਆਂ ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਭੈਣ ਦਾ ਨਾਂ ਹੈ ਰਮਨਜੀਤ ਕੌਰ। ਇਹ ਭੈਣ ਦਾ ਕੱਦ ਪੌਣੇ ਕੁ ਚਾਰ ਫੁੱਟ ਹੈ ਤੇ ਇਹ ਇੰਨਾ ਕੁ ਘੱਟ ਕੱਦ ਹੈ ਕਿ ਜਿਸ ਕਰਕੇ ਭੈਣ ਨੂੰ ਬਹੁਤ ਹੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਭੈਣ ਦੱਸਦੀ ਹੈ, ਬਚਪਨ 'ਚ ਜਦੋਂ ਭੈਣ ਸਕੂਲੇ ਜਾਣ ਲੱਗੀ ਤਾਂ ਕੱਦ ਘੱਟ ਹੋਣ ਕਾਰਨ ਇਸ ਨੂੰ ਇਸ ਦੀ ਕਲਾਸ ਦੇ ਬੱਚੇ ਇਹਨੂੰ ਗਿੱਠੀ ਬੌਣੀ ਕਹਿ ਕੇ ਛੇੜਦੇ ਰਹਿੰਦੇ ਸੀ। ਭੈਣ ਦੱਸਦੀ ਹੈ ਕਿ ਇਹਨਾਂ ਤਾਨਿਆਂ ਕਰਕੇ ਇੰਨੀ ਕੁ ਇਹ ਡਰਨ ਲੱਗ ਗਈ ਬਾਹਰ ਨਿਕਲਣ ਤੋਂ ਕਿ ਇਹ ਜਦੋਂ ਵੀ ਬਾਹਰ ਨਿਕਲਦੀ ਤਾਂ ਇਹਨੂੰ ਇਹ ਲੱਗਦਾ ਕਿ ਮੈਂ ਲੋਕਾਂ ਦੇ ਸਾਹਮਣੇ ਨਾ ਆਵਾਂ, ਨਹੀਂ ਤਾਂ ਮੈਂ ਮਜ਼ਾਕ ਦਾ ਪਾਤਰ ਬਣ ਜੂੰਗੀ। ਭੈਣ ਦੱਸਦੀ ਹੈ ਕਿ ਇੰਨਾ ਕੁ ਡਰਦੀ ਡਰਦੀ ਜਦੋਂ ਬਾਜ਼ਾਰ ਜਾਂਦੀ ਤਾਂ ਆਪਣੇ ਮਾਪਿਓ ਦੇ ਭੈਣ ਭਰਾ ਦੇ ਪਿੱਛੇ ਲੁੱਕ ਕੇ ਜਾਂਦੀ ਕਿ ਕਿਤੇ ਕੋਈ ਮੈਨੂੰ ਦੇਖ ਨਾ ਸਕੇ। ਫਿਰ ਵੱਡੀ ਹੋਈ, ਕਾਲਜ ਗਈ, ਕਾਲਜ ਦੇ ਵਿੱਚ ਵੀ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਇੰਨਾ ਹੀ ਨਹੀਂ ਕਿ ਇਸ ਭੈਣ ਦੇ ਵਿਆਹ ਵਾਸਤੇ ਵੀ ਭੈਣ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਕੌੜੇ ਤਜਰਬੇ ਇਸ ਨੂੰ ਹਾਸਿਲ ਹੋਏ। ਇਹ ਪੂਰੀ ਕਹਾਣੀ ਤੁਹਾਨੂੰ ਦੱਸਦੇ ਹਾਂ ਕਿ ਕਿੰਨੀ ਔਖੀ ਕਹਾਣੀ ਇੱਕ ਘੱਟ ਕੱਦ ਦੀ ਕੁੜੀ ਦੀ, ਖਾਸ ਕਰਕੇ ਕੁੜੀ ਹੋਣਾ, ਉਹ ਵੀ ਘੱਟ ਕੱਦ ਦੇ ਕਰਕੇ ਹੋਣਾ, ਕੁਦਰਤ ਵੱਲੋਂ ਜਦੋਂ ਕਿਸੇ ਨੂੰ ਕੋਈ ਅਜਿਹੀ ਸਮੱਸਿਆ ਦੇ ਦਿੱਤੀ ਜਾਂਦੀ ਹੈ ਤਾਂ ਉਹਦੀ ਜ਼ਿੰਦਗੀ ਕਿਵੇਂ ਬਦ ਤੋਂ ਬਦਤਰ ਹੋ ਜਾਂਦੀ ਹੈ। ਪਰ ਇਸਾਂ ਸਮੱਸਿਆ ਦੇ ਨਾਲ ਲੜ ਕੇ ਭੈਣ ਨੇ ਕਿਵੇਂ ਆਪਣੇ ਆਪ ਨੂੰ ਬਹੁਤ ਹੀ ਮਸ਼ਹੂਰ ਕਰ ਲਿਆ ਤੇ ਬਹੁਤ ਹੀ ਸੁਖੱਲੀ ਜ਼ਿੰਦਗੀ ਅੱਜ, ਜਿੰਨੀ ਉਹਨੇ ਪਹਿਲਾਂ ਔਖੀ ਝੱਲੀ, ਅੱਜ ਉਹ ਇੰਨੀ ਕੁ ਸੁਖੱਲੀ ਜ਼ਿੰਦਗੀ ਕਿਵੇਂ ਜੀ ਰਹੀ ਹੈ, ਇਹ ਸਾਰੀ ਕਹਾਣੀ ਤੁਹਾਨੂੰ ਸੁਣਾਉਂਦੇ ਹਾਂ। ਜੁੜੇ ਰਹੋ ਜੇ ਪੂਰੀ ਕਹਾਣੀ ਦੇ ਨਾਲ, ਭੈਣ ਦੀ ਹੱਡ ਬੀਤੀ ਸੁਣਿਓ ਜੇ ਤੇ ਵੀਡੀਓ ਨੂੰ ਲਾਈਕ ਕਰਿਓ ਜੇ, ਕਮੈਂਟ ਵੀ ਭੈਣ ਦੀ ਹੌਸਲਾ ਅਫਜ਼ਾਈ ਲਈ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸਬਸਕ੍ਰਾਈਬ ਤੁਸੀਂ ਬਹੁਤ ਹੀ ਘੱਟ ਕਰਦੇ ਹੋ।
ਗੱਲ ਭੈਣ ਜੀ,
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ? ਠੀਕ ਹੈ?
ਵਧੀਆ, ਤੁਸੀਂ ਦੱਸੋ?
ਭੈਣੇ, ਪਹਿਲਾਂ ਤਾਂ ਤੁਸੀਂ ਆਪਦੇ ਬਾਰੇ ਦੱਸੋ ਵੀ ਤੁਹਾਡੀ ਹਾਈਟ ਕਿੰਨੀ ਹੈ ਤੇ ਇੰਨੀ ਘੱਟ ਹਾਈਟ ਵਾਲੇ ਨੂੰ ਦੁਨੀਆ ਕਿਵੇਂ ਵੇਖਦੀ ਹੈ?
ਅਮ, ਮੇਰਾ ਨਾਮ ਰਮਨ ਹੈ, ਮੈਨੂੰ ਰਮਨਜੀਤ ਕੌਰ ਹੈ ਤੇ ਮੈਂ ਆਪਣਾ ਬੀ ਏ ਕੀਤੀ ਹੋਈ ਹੈ, ਨਾਲ ਕੰਪਿਊਟਰ ਦਾ ਕੋਰਸ ਕੀਤਾ ਹੋਇਆ ਤੇ ਮੇਰੀ ਹਾਈਟ ਹੈਗੀ ਹੈ ਪੌਣੇ ਚਾਰ ਫੁੱਟ, ਤਿੰਨ ਪੁਆਇੰਟ ਨੌ ਇੰਚ।
ਹੂੰ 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 ਹੂੰ
ਤੇ ਬਚਪਨ ਤੋਂ ਲੈ ਕੇ ਹੁਣ ਤੱਕ ਕਹਿ ਲਓ, ਮਤਲਬ ਵਿਆਹ ਤੋਂ ਪਹਿਲੇ ਤੱਕ ਦਾ ਦੀ ਲਾਈਫ ਮੇਰੀ ਬਹੁਤ ਅਲੱਗ ਸੀ, ਕਿਉਂਕਿ ਕਈ ਚੀਜ਼ਾਂ ਦਾ ਹਾਈਟ ਦੇ ਕਰਕੇ ਮੈਨੂੰ ਬੜੀ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਸੀ।
ਹੂੰ ਹੂੰ ਹੂੰ
ਕਿਉਂਕਿ ਬਚਪਨ ਦੇ ਵਿੱਚ ਜਦੋਂ ਮੈਂ ਹੋਈ ਸੀ ਤੇ ਮੇਰੇ ਸ਼ਾਇਦ ਮੈਨੂੰ ਵੇ- ਜਦੋਂ ਮੈਨੂੰ ਸਾਰੇ ਵੇਖਦੇ ਸੀ, ਮੇਰੇ ਵੇਖਣ 'ਤੇ ਮੈਨੂੰ ਪਤਾ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਇਹਦੀ ਹਾਈਟ ਛੋਟੀ ਰਹਿਣੀ ਹੈ।
ਹੂੰ
ਤੇ ਛੋਟੀ ਹਾਈਟ ਦੇਖਣ, ਚਲੋ ਜਿਵੇਂ ਜਿਵੇਂ ਮੈਂ ਥੋੜ੍ਹੀ ਵੱਡੀ ਹੁੰਦੀ ਰਹੀ, ਆਪਣਾ ਸਕੂਲ ਗਈ, ਸਕੂਲ 'ਚ ਜਾ ਕੇ ਬੱਚਿਆਂ ਨੇ ਮੈਨੂੰ ਛੇੜਨਾ, ਹੈ ਨਾ, ਕੋਈ ਗਿੱਠੀ ਕਹਿ ਜਾਣਾ, ਕੋਈ ਬੌਣੀ ਕਹਿ ਜਾਣਾ, ਐਵੇਂ ਗਲਤ ਬੋਲਣਾ ਸੀ, ਕਿਉਂਕਿ ਬੱਚੇ ਸੀ, ਹੁਣ ਉਹਨਾਂ ਨੂੰ ਕੀ ਪਤਾ ਕੀ ਕਹਿਣਾ ਸੀ।
ਹੂੰ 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 ਹੂੰ
ਸਮਝ ਤੇ ਮੈਨੂੰ ਵੀ ਨਹੀਂ ਸੀ, ਪਰ ਮ- ਬੁਰਾ ਲੱਗਦਾ ਸੀ ਨਾ, ਐਵੇਂ ਕਿਉਂ ਬੋਲਦੇ ਨੇ।
ਹੂੰ
ਜਿਵੇਂ ਜਿਵੇਂ ਮੈਨੂੰ ਸਮਝ ਲੱਗਦੀ ਗਈ ਥੋੜ੍ਹਾ, ਤੇ ਆਪਣਾ ਮੈਂ ਸਕੂਲ ਪ- ਸਕੂਲ ਟਾਈਮ ਲੰਘਾਇਆ, ਆਪਣਾ ਕਾਲਜ ਟਾਈਮ ਲੰਘਾਇਆ ਅਤੇ ਸਕੂਲ ਟਾਈਮ ਐਵੇਂ ਦਾ ਸੀ ਕਿ ਮੈਂ ਇੰਨਾ ਡਰਦੀ ਸੀ ਮੁੰਡਿਆਂ ਤੋਂ ਕਿ ਮੈਨੂੰ ਗਲਤ ਬੋਲਣਗੇ ਜਾਂ ਕੁਝ ਬੋਲਣਗੇ। ਉਸ ਚੀਜ਼ ਕਰਕੇ ਮੈਂ ਆਪਣਾ ਸਕੂਲ ਕਾਲਜ ਜਿਹੜਾ ਕੀਤਾ, ਮੈਂ ਕੁੜੀਆਂ ਵਾਲੇ ਕੋਲ ਸਕੂਲ ਕਾਲਜ ਤੋਂ ਹੀ ਕੀਤਾ ਹੈ।
ਹੂੰ।
ਅਤੇ ਇੱਕ ਸਕੂਲ ਤੋਂ ਜ ਪੜ੍ਹ ਕੇ ਆਪਣਾ ਮੈਂ ਸਾਹਮਣੇ ਹੀ ਸਾਡਾ ਕਾਲਜ ਸੀ ਅਤੇ ਮੈਂ ਉੱਥੋਂ ਉੱਥੇ ਹੀ ਕਾਲਜ ਕਰ ਲਿਆ।
ਹੂੰ।
ਅਤੇ ਚਲੋ ਜ਼ਿੰਦਗੀ ਦੇ ਆਪਣੇ ਜਿਹੜੇ ਹੈਗੇ ਵੀਹ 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 ਇੱਕੀ ਸਾਲ ਮੇਰੇ ਆਪਣੇ ਇੱਥੇ ਹੀ ਲੰਘ ਗਏ ਸਕੂਲ ਕਾਲਜ ਦੇ ਵਿੱਚ ਹੀ, ਅਤੇ ਆਪਣਾ ਮੈਂ ਕੰਪਿਊਟਰ ਕੀਤਾ ਅਤੇ ਬੜੀਆਂ ਚੀਜ਼ਾਂ ਮੈਨੂੰ ਦੇਖਣੀਆਂ ਪੈਂਦੀਆਂ ਸੀ ਉਸ ਟਾਈਮ ਕਿ ਲੋਕ ਵੇਖ ਵੇਖ ਕੇ, ਬਾਜ਼ਾਰ ਵੀ ਜਾਣਾ ਜਦੋਂ ਆਪਣੇ ਪਰਿਵਾਰ ਦੇ ਨਾਲ, ਉੱਥੇ ਵੇਖ ਕੇ ਹੱਸਣਾ, ਹੈ ਨਾ।
ਹੂੰ।
ਇਹ ਚੀਜ਼ ਦਾ ਮੈਨੂੰ ਬੜਾ ਸਾਹਮਣਾ ਕਰਨਾ। ਮੈਂ ਇੰਨਾ ਕਰ ਵੀ ਹੁੰਦਾ ਸੀ ਵੀਰ ਜੀ, ਇੰਨਾ ਡਰਦੀ ਸੀ ਕਿ ਜਦੋਂ ਮੈਨੂੰ ਪਤਾ ਹੈ ਨਾ ਸਾਹਮਣੇ ਵਾਲੇ ਬੰਦੇ ਦੀ ਨਜ਼ਰ ਕਿਵੇਂ ਦੀ ਮੇਰੇ 'ਤੇ ਪੈ ਰਹੀ ਹੈ, ਅਤੇ ਮੈਂ ਆਪਣੀ ਮੰਮੀ ਪਿੱਛੇ, ਆਪਣੀ ਭੈਣ ਪਿੱਛੇ ਮਤਲਬ ਕਿ ਲੁੱਕ ਜੇ ਜਾਣਾ ਕਿ ਮੈਨੂੰ ਪਤਾ ਹੈ ਕਿ ਇਹ ਹੁਣ ਮੈਨੂੰ ਵੇਖ ਕੇ ਗਲਤ ਬੋਲੇਗਾ।
ਹੂੰ। ਹੂੰ।
ਮੈਨੂੰ ਇਹ ਚੀਜ਼ ਦਾ ਬੜਾ ਹੁੰਦਾ ਸੀ, ਹੈ ਨਾ, ਅਤੇ ਮੈਂ ਉਹ ਚੀਜ਼ ਨੂੰ ਵੇਖ ਕੇ ਨਾ ਲੁੱਕ ਜਾਂਦੀ ਸੀ।
ਹੂੰ। ਹੂੰ।
ਅਤੇ ਜਿਵੇਂ ਜਿਵੇਂ ਮੈਂ ਕੋਲਜ ਕੀਤਾ ਤਾਂ ਥੋੜ੍ਹਾ ਜਿਹਾ ਹੈਗਾ ਕਿ ਫਰੈਂਡ ਦਾ ਸਾਥ ਬੜਾ ਮਿਲਿਆ ਮੈਨੂੰ।
ਹੂੰ।
ਫਰੈਂਡਸ ਮੇਰੀਆਂ ਵਧੀਆ ਸੀ ਕਿ ਮੇਰਾ ਸਾਥ ਦਿੰਦੀਆਂ ਸੀ ਕਾਲਜ 'ਚ ਵੀ, ਸਕੂਲ 'ਚ ਵੀ।
ਹੂੰ।
ਇਹ ਇੱਥੋਂ ਤੱਕ ਕਿ ਹੁਣ ਤੱਕ ਵੀ ਉਹ ਮੇਰੀਆਂ ਫਰੈਂਡ ਮੇਰੇ ਨਾਲ ਹੈ, ਸਕੂਲ ਟਾਈਮ ਦੀਆਂ ਜਿਹੜੀਆਂ ਕਿ ਜਿਹਨੂੰ ਕਹਿੰਦੇ ਨਾ ਬੈਸਟ ਫਰੈਂਡ ਹੈ, ਉਹ ਮੇਰੀਆਂ ਹਾਲੇ ਤੱਕ ਵੀ ਹੈ, ਮੇਰੇ ਨਾਲ ਜੁੜੀਆਂ ਹੋਈਆਂ, ਮੇਰੇ ਨਾਲ ਗੱਲਬਾਤ ਕਰਦੀਆਂ।
ਹੂੰ। ਹੂੰ। ਹੂੰ।
ਅਤੇ ਹੁਣ ਇਹ ਕਿ ਜਿਵੇਂ ਮੈਂ ਕਾਲਜ ਟਾਈਮ ਪਾਸ ਕੀਤਾ ਅਤੇ ਮੈਨੂੰ ਇਹੀ ਮੇਰੀ ਸੋਚ ਬਦਲਦੀ ਗਈ ਕਿ ਅਗਰ ਕੋਈ ਮੈਨੂੰ ਵੇਖ ਰਿਹਾ ਤਾਂ ਉਹ ਕਿਹੜਾ ਸਾਰੀ ਹਰ ਟਾਈਮ ਮੈਨੂੰ ਵੇਖਦਾ ਰਹੇਗਾ, ਮੈਂ ਥੋੜ੍ਹੇ ਟਾਈਮ ਲਈ ਉਹਦੇ ਸਾਹਮਣੇ ਹੋਵਾਂਗੀ, ਵੇਖ ਲਏਗਾ, ਹੱਸ ਲਏਗਾ, ਚਲੋ ਰੋਏਗਾ ਤਾਂ ਨਹੀਂ ਨਾ ਮੈਨੂੰ ਵੇਖ ਕੇ। ਮੇਰੀ ਇਹ ਹੈਗਾ ਕਿ ਮੈਨੂੰ ਵੇਖ ਕੇ ਹੱਸ ਹੀ ਰਿਹਾ, ਉਹਦਾ ਕੁਝ ਵਧੀਆ ਹੀ ਹੋਏਗਾ ਨਾ ਹੱਸ ਕੇ।
ਹੂੰ।
ਕਹਿੰਦੇ ਨਾ ਸਰੀਰ ਦਾ ਖੂਨ ਵਧੀਆ ਹੋ ਜਾਂਦਾ, ਗਰੋ ਹੋ ਜਾਂਦਾ ਹੈ ਨਾ।
ਹੂੰ।
ਉਹ ਚੀਜ਼ਾਂ ਕਰਕੇ ਮੈਨੂੰ ਇਹ ਉਹਦਾ ਨੁਕਸਾਨ ਤਾਂ ਨਹੀਂ ਹੈ ਨਾ, ਸਰੀਰ 'ਚ ਸਿਹਤ ਹੀ ਵਧੀਆ ਹੋਏਗੀ।
ਵਧ ਜਾਂਦਾ। ਹੂੰ।
ਅਤੇ ਚਲੋ ਇਹ ਚੀਜ਼ਾਂ ਦਾ ਹੌਸਲਾ ਮੈਂ ਰੱਖ ਲੈਂਦੀ ਸੀ।
ਹੂੰ।
ਚਲੋ ਆਪਣਾ ਮੈਂ ਕੋਲਜ ਵੀ ਕਰ ਲਿਆ। ਕੋਲਜ ਤੋਂ ਬਾਅਦ ਥੋੜ੍ਹਾ ਮੈਂ ਆਪਣਾ ਘਰੇ ਰਹਿਣ ਲੱਗ ਗਈ ਸੀ। ਘਰੇ ਰਹਿਣ ਦੀ ਇਹ ਪੁਜੀਸ਼ਨ ਆ ਗਈ ਕਿ ਮੇਰੀ ਸਿਸਟਰ ਦੀ ਮੈਰਿਜ ਹੋ ਗਈ ਅਤੇ ਮੈਂ ਆਪਣੇ ਐਮ ਏ ਕਰਨਾ ਚਾਹੁੰਦੀ ਸੀ ਅੱਗੇ, ਅਤੇ ਐਮ ਏ ਮੈਂ ਤਾਂ ਨਹੀਂ ਕਰ ਸਕੀ ਕਿਉਂਕਿ ਸਿਸਟਰ ਦੀ ਮੈਰਿਜ ਹੋਣ ਤੋਂ ਬਾਅਦ ਮੰਮੀ ਮੇਰੇ ਇਕੱਲੇ ਰਹਿਣ ਲੱਗ ਗਏ ਸੀ ਘਰੇ।
ਹੂੰ। ਹੂੰ। ਹੂੰ।
ਅਤੇ ਮੈਨੂੰ ਐਂ ਸੀ ਕਿ ਇੱਕ ਤਾਂ ਮੰਮੀ ਦੀ ਸਿਹਤ ਨਹੀਂ ਠੀਕ ਰਹਿੰਦੀ ਸੀ ਅਤੇ ਮਿੰਟ 'ਚ ਕੁਛ ਹੋ ਜਾਣਾ, ਅਤੇ ਮੈਨੂੰ ਐਂ ਹੁੰਦਾ ਸੀ ਮੰਮੀ ਨਾਲ ਬਹੁਤ ਮੈਨੂੰ ਹੁੰਦਾ ਸੀ, ਹੈ ਨਾ, ਮਾਵਾਂ ਨਾਲ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮਾਵਾਂ ਨਾਲ ਕਿੰਨਾ ਪਿਆਰ ਹੁੰਦਾ ਧੀਆਂ ਦਾ। ਅਤੇ ਮੈਂ ਉਸ ਚੀਜ਼ ਕਰਕੇ ਨਾ ਮੈਂ ਐਡਮਿਸ਼ਨ ਕਰਾਉਣ ਵੀ ਗਈ ਸੀ ਐਮ ਏ ਦਾ, ਅਤੇ ਕਹਿ ਲਓ ਕਿਸਮਤ 'ਚ ਨਹੀਂ ਸੀ, ਉਹ ਸਾਥ ਨਹੀਂ ਮਿਲਿਆ ਮੈਨੂੰ।
ਹੂੰ।
ਅਤੇ ਐਡਮਿਸ਼ਨ ਦੀ ਡੇਟ ਜਿਹੜੀ ਸੀ ਉਹ ਨਿਕਲ ਚੁੱਕੀ ਸੀ ਅਤੇ ਮੈਨੂੰ ਮਿਲ ਮੈਂ ਐਡਮਿਸ਼ਨ ਨਹੀਂ ਮੈਨੂੰ ਮਿਲ ਸਕੀ।
ਹੂੰ।
ਉੱਥੋਂ ਦੀ ਆਈ ਅਤੇ ਚਲੋ ਟਾਈਮ ਬੀਤਦਾ ਗਿਆ ਅਤੇ ਅਚਾਨਕ ਮੰਮੀ ਦੀ ਡੈਥ ਹੋ ਗਈ ਬਿਮਾਰ ਹੋਣ ਕਰਕੇ।
ਹੂੰ।
ਅਸੀਂ ਦਿੱਲੀ ਚਲੇ ਗਏ ਸੀ। ਦਿੱਲੀ ਮੇਰੀ ਮੰਮੀ ਦੀ ਡੈਥ ਹੋਈ, ਜਦ ਕਿ ਦਿੱਲੀ ਅਸੀਂ ਜਾਣਾ ਨਹੀਂ ਚਾਹੁੰਦੇ ਸੀ ਕਿਉਂਕਿ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਨਾ ਹਰ ਕੋਈ ਆਪਣਾ ਮਸਤ ਰਹਿੰਦਾ।
ਹੂੰ।
ਅਤੇ ਜਿੱਥੋਂ ਜਿੱਥੇ ਅਸੀਂ ਪਹਿਲੇ ਰਹਿੰਦੇ ਸੀ, ਹੈ ਨਾ, ਸ਼ਹਿਰ ਪਿਛਲੇ ਸ਼ਹਿਰ 'ਚ ਯਮੁਨਾ ਨਗਰ 'ਚ, ਹੈ ਨਾ। ਅਤੇ ਉੱਥੇ ਮਾਹੌਲ ਐਵੇਂ ਦਾ ਹੈ ਕਿ ਇੱਕ ਇੱਕ ਪਰਿਵਾਰ ਤੋਂ ਦੂਜੇ ਪਰਿਵਾਰ, ਚਾਚੇ ਤਾਏ ਸਾਰੇ ਇਕੱਠੇ ਹੈ। ਅਤੇ ਆਪਣਾ ਤੁਹਾਨੂੰ ਪਤਾ ਹੀ ਸਾਰੇ ਕਿ ਜਦੋਂ ਇਕੱਠਾ ਪਰਿਵਾਰ, ਜੁਆਇੰਟ ਪਰਿਵਾਰ ਹੋਵੇ ਤਾਂ ਕਿੰਨੀ ਘਰ 'ਚ ਰੌਣਕ ਹੁੰਦੀ।
ਹੂੰ।
ਅਤੇ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਆਪੋ ਆਪਣੇ 'ਚ ਹਰ ਕੋਈ ਬਿਜ਼ੀ ਹੈ, ਅਤੇ ਉਹ ਚੀਜ਼ ਦਾ ਮਾਹੌਲ ਸਾਨੂੰ ਵਧੀਆ ਜਿਹਾ ਨਹੀਂ ਲੱਗਾ।
ਹੂੰ।
ਅਤੇ ਕਦੀ ਅਸੀਂ ਦਿੱਲੀ ਆ ਜਾਣਾ, ਕਦੀ ਅਸੀਂ ਯਮੁਨਾ ਨਗਰ ਆ ਜਾਣਾ। ਇਹ ਚੀਜ਼ਾਂ ਤੋਂ ਲੰਘਦੇ ਲੰਘਦੇ ਚਲੋ ਮ ਆਪਾਂ ਦਿੱਲੀ ਰਹੇ ਜ਼ਰੂਰ ਆ, ਪਰ ਮਨ ਨਹੀਂ ਸਾਡਾ ਲੱਗਦਾ ਸੀ। ਉਹ ਚੀਜ਼ ਦਾ ਕਿਤੇ ਸ਼ਾਇਦ ਮੰਮੀ ਨੂੰ ਇਹ ਸੀ ਕਿ ਆਪਣੀ ਜਿਹੜੀ ਜਿੱਥੇ ਵਿਆਹ ਕੇ ਆਏ ਸੀ ਉੱਥੋਂ ਅਲੱਗ ਹੋ ਜਾਣਾ, ਦਿੱਲੀ ਚਲੇ ਜਾਣਾ, ਕਿਉਂਕਿ ਮੇਰੇ ਮੰਮੀ ਕਹਿ ਲਓ ਆਪਣੇ ਪਹਿਲੇ ਤਾਂ ਉਹ Punjab 'ਚ ਰਹਿੰਦੇ ਸੀ ਜਿੱਥੇ ਮੇਰਾ ਵਿਆਹ ਹੋਇਆ, ਉੱਥੇ ਰਹਿੰਦੇ ਸੀ, ਉੱਥੇ ਤੋਂ ਦਿੱਲੀ ਚਲੇ ਗਏ ਅਤੇ ਦਿੱਲੀ ਤੋਂ ਆਪਣਾ ਯਮੁਨਾ ਨਗਰ।
ਹੂੰ।
ਮੇਰਾ ਹਿਸਾਬ ਉਲਟਾ ਹੋ ਗਿਆ, ਮੈਂ ਯਮੁਨਾ ਨਗਰ ਤੋਂ ਦਿੱਲੀ ਚਲੀ ਗਈ ਅਤੇ ਦਿੱਲੀ ਤੋਂ ਮੈਂ ਆਪਣਾ Punjab 'ਚ ਆ ਗਈ।
ਹੂੰ। ਹੂੰ।
ਕਹਿ ਲਓ ਇਹ ਚੀਜ਼ ਮੇਰੇ ਨਾਲ ਹੋਈ। ਮੈਨੂੰ ਇਹ ਚੀਜ਼ ਦਾ ਲੱਗਦਾ ਕਿ ਪਰਮਾਤਮਾ ਨੇ ਕਿਤੇ ਨਾ ਕਿਤੇ ਇਹ ਗੱਲ ਜਿਹੜੀ ਮੰਮੀ ਨਾਲ ਬਣਾਈ ਸੀ ਉਹ ਮੇਰੇ ਨਾਲ ਵੀ ਜੁੜੀ ਹੈ।
ਹੂੰ।
ਅਤੇ ਉਹ ਚੀਜ਼ ਫਿਰ ਇਹ ਸੀ, ਮੰਮੀ ਦੀ ਡੈਥ ਹੋ ਗਈ। ਮੰਮੀ ਦੀ ਡੈਥ ਤੋਂ ਹੋਣ ਤੋਂ ਬਾਅਦ ਅਸਲੀ ਜ਼ਿੰਦਗੀ ਤਾਂ ਤਦ ਸ਼ੁਰੂ ਹੋਈ ਸੀ ਮੇਰੀ।
ਹੂੰ।
ਇੱਕ ਛੋਟੀ ਹਾਈਟ ਤੋਂ ਲੈ ਕੇ, ਉਹ ਸਿਰਫ ਇੱਕ ਛੋਟੀ ਹਾਈਟ ਤੱਕ ਸੀ ਕਿ ਜਿਹੜਾ ਮੈਨੂੰ ਗੱਲਾਂ ਦਾ, ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਗੱਲਾਂ ਦਾ, ਉਹਨੂੰ ਮੈਂ ਨਿੱਕੀਆਂ ਨਿੱਕੀਆਂ ਗੱਲਾਂ ਹੀ ਕਵਾਂਗੀ, ਜਿਹੜਾ ਮੈਨੂੰ ਸਾਹਮਣਾ ਕਰਨਾ ਪੈਂਦਾ ਸੀ।
ਹੂੰ।
ਅਸਲੀ ਜ਼ਿੰਦਗੀ ਤਾਂ ਮੇਰੀ ਮੰਮੀ ਦੇ ਪੂਰੇ ਹੋਣ ਤੋਂ ਬਾਅਦ ਪਤਾ ਲੱਗੀ, ਕਿਉਂਕਿ ਮਾਪੇ ਜਦੋਂ ਨਹੀਂ ਹੁੰਦੇ ਨਾ, ਮਾਂ ਪਿਓ, ਚਲੋ ਡੈਡੀ ਤਾਂ ਮੈਂ ਆਪਣੇ ਵੇਖੇ ਨਹੀਂ, ਮੈਂ ਤਿੰਨ ਸਾਲਾਂ ਦੀ ਸੀ ਜਦੋਂ ਡੈਥ ਹੋ ਗਈ ਅਤੇ ਮੈਂ ਉਹਨਾਂ ਨੂੰ ਵੇਖਿਆ ਨਹੀਂ, ਨਾ ਮੈਨੂੰ ਸੂਰਤ ਹੈਗੀ ਹੈ ਕਿਸੇ ਦਾ ਚੀਜ਼ ਦੀ, ਕਿਸੇ ਗੱਲ ਦੀ।
ਹੂੰ। ਹੂੰ।
ਅਤੇ ਉਹ ਚੀਜ਼ ਦਾ ਪਿਆਰ ਮੈਂ ਜੇ ਵੇਖਿਆ ਤਾਂ ਆਪਣੇ ਭਰਾ 'ਚ ਵੇਖਿਆ, ਪਿਓ ਦਾ ਪਿਆਰ ਮੈਂ ਆਪਣੇ ਪਿਆਰ ਭਰਾ 'ਚ ਵੇਖਿਆ, ਕਿਉਂਕਿ ਉਹਨੇ ਜ਼ਿੰਮੇਵਾਰੀਆਂ ਸਾਡੀਆਂ ਨਿਭਾਈਆਂ ਅਤੇ ਅੱਗੋਂ ਹੁਣ ਤੱਕ ਉਹੀਓ ਨਿਭਾਉਂਦੇ ਆ ਰਹੇ ਨੇ।
ਹੂੰ। ਹੂੰ।
ਅਤੇ ਇਹ ਗੱਲ ਮੰਮੀ ਦੀ ਡੈਥ ਹੋਣ ਤੋਂ ਬਾਅਦ ਅਸਲੀ ਜ਼ਿੰਦਗੀ ਦਾ ਪਤਾ ਕਿ ਜਿਹੜੇ ਆਪਣੇ ਰਿਸ਼ਤੇਦਾਰ ਹੁੰਦੇ ਉਹ ਸਭ ਦਾ ਚਿਹਰਾ, ਕਿਉਂਕਿ ਮੇਰੇ ਲਈ ਨਾ ਰੋਟੀ ਖਾਣੀ ਬੜੀ ਮੁਸ਼ਕਿਲ ਹੋ ਗਈ ਸੀ।
ਹੂੰ।
ਮੈਨੂੰ ਇਹ ਚੀਜ਼ ਨਹੀਂ ਪਤਾ ਸੀ ਕਿ ਮੇਰੇ ਲਈ ਰੋਟੀ ਖਾਣੀ, ਜੇ ਮੈਨੂੰ ਪਤਾ ਹੁੰਦਾ ਨਾ ਮੇਰੇ ਲਈ ਰੋਟੀ ਖਾਣੀ ਮੁਸ਼ਕਿਲ ਹੋ ਜਾਣੀ ਹੈ ਮਾਂ ਮਾਂ ਦੇ ਚਲੇ ਜਾਣ ਤੋਂ ਬਾਅਦ, ਅਤੇ ਸ਼ਾਇਦ ਮੈਂ ਇਹ ਚੀਜ਼ ਦਾ ਥੋੜ੍ਹਾ ਜਿਹਾ ਕਿਤੇ ਮੈਨੂੰ ਪਰਮਾਤਮਾ ਸਮਝ ਪਾਉਂਦਾ ਕਿ ਰੋਟੀ ਮੈਂ ਆਪਦੇ ਘਰ ਦੀ ਬਣਾਉਣੀ, ਕਿਉਂਕਿ ਕਹਿਣ ਵਾਲੇ ਤਾਂ ਉਦੋਂ ਤਾਜ਼ਾ ਤਾਜ਼ਾ ਕਹਿ ਦਿੰਦੇ ਨੇ ਸਾਡੇ ਵੱਲੋਂ ਖਾ ਲਈ, ਸਾਡੇ ਵੱਲੋਂ ਖਾ ਲਈ, ਉਹ ਇਸ ਚੀਜ਼ ਦੀ ਹਮਦਰਦੀ ਦਿਖਾਉਂਦੇ ਨੇ।
ਹੂੰ। ਹੂੰ।
ਪਰ ਜਦੋਂ ਮੈਨੂੰ ਵੀ ਨਹੀਂ ਪਤਾ ਸੀ ਕਿ ਸ਼ਾਇਦ ਮੈਂ ਵੀ ਮੇਰੀ ਵੀ ਨਾ ਸਮਝੀ ਸੀ ਕਿ ਮੈਂ ਸ਼ਾਇਦ ਉਹਨਾਂ ਨੂੰ ਇਹੀ ਸਮਝ ਲਿਆ ਕਿ ਹਾਂ ਵੀ ਮੈਂ ਇੱਥੇ ਹੀ ਖਾਣੀ ਹੈ, ਪਰ ਉਹ ਜ਼ਿਆਦਾ ਦੇਰ ਤੱਕ ਨਹੀਂ ਕੋਈ ਖਾਂਦਾ ਹੈ ਨਾ, ਅਤੇ ਮੈਨੂੰ ਆਪਦੇ ਘਰ ਦੀ ਬਣਾਉਣੀ ਆ।
ਹੂੰ। ਹੂੰ।
ਉਹ ਕਹਿ ਲਓ ਉਹ ਚੀਜ਼ ਦਾ ਜ਼ਿੰਦਗੀ ਦਾ ਰੋਟੀ ਖਾਣੀ ਮੈਨੂੰ ਬਹੁਤ ਔਖੀ ਪਈ, ਅਤੇ ਉਹ ਰੋਟੀ ਖਾਣੀ ਮੈਨੂੰ ਸਾਢੇ ਅੱਠ ਸਾਲ ਤੱਕ ਔਖੀ ਪਈ ਹੈ।
ਹੂੰ।
ਅਤੇ ਮੈਨੂੰ ਸਿਰਫ ਇਹੀ ਹੁੰਦਾ ਸੀ, ਉਹ ਉਹ ਸ਼ਾਇਦ ਮੈਂ ਕਿੱਸਾ ਦੱਸ ਨਹੀਂ ਸਕਦੀ ਜੋ ਹੈਗਾ ਏ। ਚਲੋ ਕਹਿੰਦੇ ਨੇ ਬੀਤਿਆ ਹੋਇਆ ਟਾਈਮ ਵਾਪਸ ਨਹੀਂ ਆਉਣਾ, ਤਾਂ ਉਹਨੂੰ ਬਤ ਭੁੱਲ ਜਾਣਾ ਹੀ ਚੰਗਾ। ਅਤੇ ਉਹ ਟਾਈਮ ਜਿਹੜਾ ਨਿਕਲ ਗਿਆ, ਪਰ ਜ ਹਰ ਮੇਰਾ ਵਿਆਹ ਹੋਣ ਤੱਕ ਮੇਰਾ ਲਾਈਫ ਪਾਰਟਨਰ ਜੋ ਮੈਨੂੰ ਮਿਲਿਆ, ਅਤੇ ਉੱਥੋਂ ਮੈਨੂੰ ਇਹ ਹੈ ਕਿ ਪਰਮਾਤਮਾ ਨੇ ਲਾਈਫ ਪਾਰਟਨਰ ਬਹੁਤ ਵਧੀਆ ਦਿੱਤਾ। ਜਿੰਨਾ ਦੇ ਸਕਾਂ ਉਨਾ ਥੋੜ੍ਹਾ, ਪਰਮਾਤਮਾ ਦਾ ਸ਼ੁਕਰਾਨਾ ਕਰ ਸਕਾਂ ਉਨਾ ਥੋੜ੍ਹਾ ਹੈ ਮੇਰਾ, ਕਿ ਇੰਨਾ ਉਹ ਜਿਹੜਾ ਸਾਢੇ ਅੱਠ ਸਾਲਾਂ ਦਾ ਦੁੱਖ ਸੀ ਜਾਂ ਸਬਰ ਸੀ ਮੇਰਾ, ਉਹ ਜਦੋਂ ਮੇਰੇ ਰਿਸ਼ਤਾ ਹੋ ਗਿਆ ਉੱਥੇ ਜਾ ਕੇ ਪੂਰਾ ਹੋਇਆ। ਅਤੇ ਉਸ ਤੋਂ ਬਾਅਦ ਜਿਹੜਾ ਮੇਰਾ ਸੁੱਖ ਸੀ ਉਹ ਪਰਮਾਤਮਾ ਨੇ, ਮੈਨੂੰ ਨਹੀਂ ਪਤਾ ਸੀ ਕਿ ਮੇਰਾ ਪਰਮਾਤਮਾ ਨੇ ਇੰਨਾ ਸੁੱਖ ਦੇ ਦੇਣਾ।
ਮੇਰੀ ਸਟੋਰੀ ਇੱਕ ਇਹੋ ਜਿਹੀ ਹੈ ਕਿ ਸ਼ਾਇਦ ਅੱਜ ਕੋਈ ਮੈਨੂੰ ਆਪਣੀ ਲਾਈਫ ਦੇ ਬਾਰੇ ਲਿਖਣ ਵਾਸਤੇ ਕੋਈ ਰਾਈਟਰ ਵੀ ਮਿਲਦਾ ਨਾ, ਤੇ ਮੈਂ ਜ਼ਰੂਰ ਕਰਾਂਗੀ, ਕਿਉਂਕਿ ਮੈਨੂੰ ਸਿਰਫ ਇਹ ਚੀਜ਼ ਦਾ ਨਹੀਂ ਪਤਾ ਕਿ ਰਾਈਟਰ ਕੌਣ ਹੈ, ਕੌਣ ਮਿਲੇਗਾ, ਕੌਣ ਲਿਖਦਾ।
ਹੂੰ
ਅਤੇ ਮੈਂ ਸ਼ਾਇਦ ਵੀ interview ਦੇ ਰਾਹੀਂ ਉਹਨਾਂ ਤੱਕ ਗੱਲ ਪਹੁੰਚਾਉਣਾ ਚਾਹੁੰਦੀ ਹਾਂ ਜੋ ਮੇਰੀ ਲਾਈਫ ਸਟੋਰੀ ਲਿਖ ਸਕੇ।
ਹੂੰ
ਅੱਜ ਮੇਰਾ interview ਇਕੱਲਾ ਲਿੱਤਾ ਜਾ ਰਿਹਾ ਕਿਉਂਕਿ ਮੈਨੂੰ ਇਹ ਚੀਜ਼ ਵਧੀਆ ਲੱਗੀ, ਕਿਉਂਕਿ interview ਦੇ ਵਿੱਚ ਆਪਣੇ ਦਿਲ ਦੀ ਗੱਲ ਜੇ ਕਈ ਕਈ ਵਾਰੀ ਆਪਾਂ ਜੋ ਸਾਹਮਣੇ ਸਵਾਲ ਪੁੱਛੇ ਜਾਂਦੇ, ਉਹ 'ਚ ਅਸੀਂ ਉਹੀ ਦੱਸ ਸਕਦੇ ਹਾਂ, ਅਸੀਂ ਸਾਰੀ ਲਾਈਫ ਬਾਰੇ ਨਹੀਂ ਦੱਸ ਸਕਦੇ, ਮੋਟਾ ਮੋਟਾ ਹੀ ਦੱਸ ਸਕਦੇ ਹਾਂ।
ਹੂੰ ਹੂੰ
ਅਤੇ ਇੱਕ ਡਿਟੇਲ ਦੇ ਵਿੱਚ ਗੱਲ ਪੂਰੀ ਦੱਸਣੀ ਬਚਪਨ ਤੋਂ ਲੈ ਕੇ ਹੁਣ ਤੱਕ ਦੀ, ਇਹੀ ਹੈ ਕਿ ਮੈਨੂੰ ਮੇਰੇ ਆਪਣੇ ਸ਼ੌਂਕ ਜਿਹੜੇ ਸੀ ਉਹ ਮੇਰੇ ਸ਼ਾਇਦ ਵੱਡੇ ਸ਼ਹਿਰ 'ਚ ਰਹਿ ਕੇ ਤਾਂ ਨਹੀਂ ਪੂਰੇ ਹੋਏ, ਪਰ ਆਪਣਾ ਇੱਥੇ ਇੱਕ ਪਿੰਡ 'ਚ ਆ ਕੇ ਪੂਰੇ ਹੋਏ ਨੇ।
ਹੂੰ
ਇਹ ਨਹੀਂ ਪਤਾ ਸੀ ਕਿ ਇੱਕ ਪਿੰਡ ਤੋਂ ਮੈਂ ਉੱਠਾਂਗੀ, ਵੱਡੇ ਸ਼ਹਿਰ ਨੇ ਮੈਨੂੰ ਕੁਝ ਨਹੀਂ ਦੇਣਾ, ਹੈ ਨਾ। ਆਪਣਾ ਇੱਥੇ ਆ ਕੇ ਚਲੋ ਇੱਕ ਅਨੋਖੀ ਜੋੜੀ ਦੇ ਨਾਮ ਤੋਂ ਮੈਨੂੰ ਨਾਮ ਮਿਲਿਆ, ਮੈਨੂੰ ਸਾਰੇ ਜਾਣਨ ਲੱਗ ਗਏ ਨੇ। ਅੱਜ ਸਾਡੇ ਚੈਨਲ 'ਤੇ ਕਿੰਨੇ ਮੈਂਬਰ ਜੁੜੇ ਹੋਏ, ਸਬਸਕ੍ਰਾਈਬਰ ਜੁੜੇ ਹੋਏ ਨੇ ਜੋ ਸਾਨੂੰ ਜਾਣਦੇ ਨੇ, ਹੈ ਨਾ। ਮੈਂ ਕਹਿੰਦੀ ਉਹਨਾਂ ਦਾ ਪਿਆਰ ਹੀ ਸਦਕਾ ਹੀ ਹੈ ਜੋ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਪਰ ਇੰਨੇ ਕਿ ਜਿੱਥੇ ਮੇਰਾ ਇੱਕ ਸੁਪਨਾ, ਇੱਥੇ ਇੰਨੇ ਸੁਪਨੇ ਪੂਰੇ ਹੋਏ ਆ, ਉੱਥੇ ਮੈਂ ਇਹੋ ਸੁਪਨਾ ਕਿ ਜਾਂ ਤਾਂ ਮੇਰੀ ਲਾਈਫ ਸਟੋਰੀ 'ਤੇ ਜੋ ਮੈਂ ਮੇਰੀ ਸਟੋਰੀ ਹੈਗੀ ਆ ਉਹਦੇ 'ਤੇ ਕੋਈ ਸੀਰੀਅਲ ਵਾਈਜ਼ ਬਣ ਜੇ ਜਾਂ ਕੁਝ ਬਣ ਜੇ, ਮੇਰੀ ਕੋਈ ਸਟੋਰੀ ਸੁਣਨ ਵਾਲਾ ਹੋਵੇ, ਹੈ ਨਾ।
ਹੂੰ।
ਜਾਂ ਜਿਵੇਂ ਇੱਕ ਸ਼ੌਂਕ ਇਹ ਵੀ ਹੈ ਜਾਂ ਤਾਂ ਮੇਰੀ ਸਿੰਗਿੰਗ ਲਾਈਨ 'ਚ ਪੂਰੀ ਹੋ ਜਾਵੇ। ਮੈਨੂੰ ਨਹੀਂ ਪਤਾ ਮੈਂ ਸਿੰਗਿੰਗ ਕਰ ਪਾਵਾਂਗੀ ਕਿ ਨਹੀਂ, ਪਰ ਇੱਕ ਮੇਰਾ ਸ਼ੌਂਕ ਹੈ ਮੈਨੂੰ ਗਾਉਣ ਦਾ। ਅਤੇ ਇੱਕ ਸ਼ੌਂਕ ਇਹ ਵੀ ਹੈ ਕਿ ਮੈਂ ਇਸ ਲਾਈਨ ਵਿੱਚ ਜਾਣਾ ਚਾਹੁੰਦੀ ਹਾਂ, ਸਿੰਗਿੰਗ 'ਚ ਚਲੀ ਜਾਵਾਂ, ਚਾਹੇ ਫਿਲਮ ਇੰਡਸਟਰੀ ਦੇ ਵਿੱਚ ਚਲੀ ਜਾਵਾਂ, ਕਿਸੇ ਵੀ ਹੈ ਨਾ ਚੀਜ਼ 'ਚ, ਮਤਲਬ ਕਿ ਇਹ ਚੀਜ਼ 'ਚ ਮੈਨੂੰ ਜਾਣ ਦਾ ਸ਼ੌਂਕ। ਮੈਨੂੰ ਐ ਮੈਂ ਪਿੱਛੇ ਮੁੜ ਕੇ ਨਹੀਂ ਦੇਖਣਾ ਚਾਹੁੰਦੀ, ਹੈ ਨਾ, ਕਿ ਵੀ ਮੈਨੂੰ ਇਹ ਹੈ ਕਿ ਮੈਂ ਅਗਰ ਜੋ ਪਿੱਛੇ ਦੇਖਿਆ ਮੇਰੇ ਨਾਲ ਦਾ ਕੋਈ ਅਗਰ ਇਹੋ ਜਿਹੀ ਜ਼ਿੰਦਗੀ ਹੰਢਾ ਰਿਹਾ ਤਾਂ ਮੈਂ ਉਹਦੀ ਮਦਦ ਕਰ ਸਕਾਂ ਆਪਣੇ ਸੁਪਨਿਆਂ ਰਾਹੀਂ। ਜੋ ਮੈਂ ਅੱਗੇ ਤੱਕ ਜਾਂਦੀ ਜੇ ਜਾਂ ਪਹੁੰਚਦੀ ਹਾਂ ਤਾਂ ਮੈਂ ਆਪਣੇ ਉਹੋ ਜਿਹੇ ਭੈਣ ਭਰਾਵਾਂ ਦਾ ਸ ਸਾਥ ਜ਼ਰੂਰ ਦੇਵਾਂਗੀ ਜੋ ਆਪਣੇ ਸੁਪਨੇ ਨਹੀਂ ਪੂਰੇ ਕਰ ਸਕਦੇ, ਅਤੇ ਮੈਂ ਉਹਨਾਂ ਦੇ ਸੁਪਨੇ ਪੂਰੇ ਕਰ ਸਕਾਂ।
ਜੇਕਰ ਆਪਾਂ ਗੱਲ ਕਰੀਏ ਵੀ ਮੈਮ ਇੱਕ ਅ, ਤੁਸੀਂ ਕਿਹਾ ਵੀ ਬਚਪਨ 'ਚ ਮੈਂ ਬਹੁਤ ਜ਼ਿਆਦਾ ਵੀ ਮੈਨੂੰ ਟੀਜ਼ਿੰਗ ਕੀ ਟੀਜ਼ ਕੀਤਾ ਗਿਆ, ਹਨਾ, ਟੀਜ਼ ਕਹੀਏ ਆਪਾਂ ਉਹਨੂੰ, ਟੀਜ਼ਿੰਗ ਸਹੀ, ਫਿਰ ਮਾਂ ਤੋਂ ਬਾਅਦ ਉਹ ਵੀ ਦੁੱਖ ਸਹੇ ਜਿਹੜੇ ਨਹੀਂ ਸੋਚ ਸਕਦੇ ਸੀ।
ਹਾਂਜੀ। ਹਾਂਜੀ।
ਇੱਕ ਚਾਹੇ ਅ, ਆਪਾਂ ਇਹ ਕਹੀਏ ਵੀ ਕੁੜੀ ਹੋਣ ਦੇ ਨਾਤੇ ਕੁੜੀ ਦੇ ਮਨ ਦੀਆਂ ਇੱਛਾਵਾਂ ਤਾਂ ਉਹੀ ਹੁੰਦੀਆਂ, ਹਨਾ, ਸਰੀਰ ਚਾਹੇ ਛੋਟਾ ਲ- ਕਹਿ ਦਈਏ ਜਾਂ ਉਹ, ਪਰ ਮਨ ਤਾਂ ਉਹ ਉਹ ਇੱਕ ਕੁੜੀ ਦਾ ਹੀ ਸੀ।
ਹਾਂਜੀ।
ਉਹ ਉਹ ਫਿਰ ਕਿਵੇਂ ਤੁਸੀਂ ਅ, ਲੁਕਾਉਂਦੇ ਰਹੇ ਹੋ, ਆਪਣੀ ਇੱਛਾਵਾਂ ਨੂੰ ਦਬਾਉਂਦੇ ਰਹੇ ਹੋ, ਜਾਂ ਵੀ ਕਦੇ ਮਨ ਚ ਆਈਆਂ ਹੀ ਨਹੀਂ?
ਹਾਂਜੀ। ਨਹੀਂ ਵੀਰ ਜੀ, ਮਨ 'ਚ ਤੇ ਸਾਰੇ ਹੀ ਆਉਂਦੀ ਹੈ, ਐ ਨਹੀਂ ਕਿ ਮੇਰੀ ਇੱਕ ਸਿਰਫ ਹਾਈਟ ਹੀ ਛੋਟੀ ਹੈਗੀ ਹੈ। ਮਨ 'ਚ ਤੇ ਪਰਮਾਤਮਾ ਨੇ ਸਭ ਸ਼ੌਂਕ ਰੱਖੇ ਹੀ ਹੈ ਨਾ।
ਹੂੰ
ਸ਼ੌਂਕ ਬੰਦੇ ਨੂੰ ਸ਼ੌਂਕ ਪਾਲਦਾ, ਸ਼ੌਂਕ ਪੂਰੇ ਵੀ ਕਰਨ ਦੀ ਹਿੰਮਤ ਕਰਦਾ ਹੈ ਨਾ।
ਹੂੰ
ਮੇਰੇ ਸ਼ੌਂਕ ਵੀ ਰਹੇ, ਪਰ ਕਿਤੇ ਨਾ ਕਿਤੇ ਇਹ ਵੀ ਸ਼ੌਂਕ ਨਾ ਮਾਂ ਪਿਓ ਨਾਲ ਪੂਰੇ ਕੀਤੇ ਜਾਂਦੇ ਨੇ।
ਹੂੰ
ਭੈਣ ਭਰਾ ਸਾਥ ਦਿੰਦਾ, ਪਰ ਉਹ ਉੱਥੋਂ ਤੱਕ ਨਹੀਂ ਅਸੀਂ ਪਹੁੰਚ ਸਕਦੇ ਜਿੱਥੋਂ ਤੱਕ ਮਾਂ ਪਿਓ ਸਾਡਾ ਸਾਥ ਦਿੰਦਾ ਹੈ ਨਾ।
ਹੂੰ
ਅਸੀਂ ਉਹ ਚੀਜ਼ਾਂ ਨਹੀਂ ਪੂਰੀਆਂ ਕਰ ਸਕਦੇ ਮਾਂ ਪਿਓ ਤੋਂ ਬਾਅਦ। ਪਰ ਇੱਕ ਹਾਂ ਲਾਈਫ ਪਾਰਟਨਰ ਜੇ ਵਧੀਆ ਮਿਲ ਗਿਆ, ਉਹ ਜ਼ਰੂਰ ਪੂਰੇ ਕਰੇਗਾ। ਜੇ ਉਹ ਤੁਹਾਡੀ ਸੋਚ ਨੂੰ, ਸਮਝ ਨੂੰ ਪਰਖਦਾ ਜਾਂ ਮਤਲਬ ਸਮਝਦਾ ਉਸ ਚੀਜ਼ ਨੂੰ, ਤੇ ਮੈਂ ਕਹਿੰਦੀ ਹਾਂ ਜ਼ਰੂਰ ਪੂਰੇ ਹੁੰਦੇ ਨੇ। ਮੈਂ ਅੱਜ interview ਦੇ ਵਿੱਚ ਮੇਰੀ ਇੱਕ ਮੈਨੂੰ ਇਹ ਵਧੀਆ ਲੱਗ ਰਿਹਾ ਕਿ ਮੈਂ ਲਗਾਤਾਰ ਬੋਲ ਰਹੀ ਹਾਂ, ਕਿਉਂਕਿ ਮੈਨੂੰ ਇਹ ਕਿ ਮੈਂ ਆਪਣੇ ਦਿਲ ਦੀ ਗੱਲ ਕਰਨੀ, ਜਿਹੜੀਆਂ ਗੱਲਾਂ ਸ਼ਾਇਦ ਮੈਂ ਪਹਿਲੇ interview 'ਚ ਨਹੀਂ ਕੀਤੀਆਂ। ਕਈਆਂ ਨੇ ਕਿਹਾ ਤੁਸੀਂ ਪੁਰਾਣੀ ਗੱਲਾਂ ਲੈ ਕੇ ਬਹਿ ਜਾਂਦੇ ਹੋ, ਪਰ ਤੁਸੀਂ ਕਿਸੇ ਦੀ ਲਾਈਫ ਬਾਰੇ ਤੁਸੀਂ ਸੋਚ ਕੇ ਦੱਸੋ, ਉਹਨੇ ਕਿੰਨਾ ਕੀ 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 ਕੁਛ ਹੰਢਾਇਆ ਹੋਣਾ, ਹੈ ਨਾ।
ਹੂੰ
ਅਤੇ ਇਹ ਇੱਕ ਜਦੋਂ ਫਿਲਮ ਰਾਹੀਂ ਜ਼ਰੀਏ ਰਾਹੀਂ ਪਤਾ ਚੱਲਦਾ ਕਿ ਲਾਈਫ ਦੇ ਸਾਨੂੰ ਸਟੋਰੀ ਦਾ ਪਤਾ ਲੱਗਦਾ, ਫਿਲਮ ਰਾਹੀਂ ਹੀ ਸਾਨੂੰ ਸਟੋਰੀ ਦਾ, ਕਿਸੇ ਦੀ ਲਾਈਫ ਦਾ ਪਤਾ ਲੱਗਦਾ ਹੈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਹੈ ਨਾ। ਪਰ ਮੈਂ ਕਹਿੰਦੀ ਹਾਂ ਪਰਮਾਤਮਾ ਕਿਸੇ ਨੂੰ ਇੰਨਾ ਦੁੱਖ ਨਾ ਦੇਵੇ, ਕਿਉਂਕਿ ਕਿਸੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਿਸੇ ਦਾ ਵੀ ਦੁੱਖ ਸੁਣੋ ਨਾ ਵੀਰ ਜੀ, ਸਭ ਦੇ ਦੁੱਖ ਇਹ ਹੁੰਦਾ ਆਪਣੇ ਦੁੱਖ ਵਰਗਾ ਹੀ ਦੁੱਖ ਲੱਗਦਾ ਕਿ ਇਹ ਵੀ ਦੁਖੀ ਹੈ, ਕਿਉਂਕਿ ਅੱਜ ਕੱਲ੍ਹ ਦੇ ਟਾਈਮ 'ਚ ਸਾਰੀ ਦੁਨੀਆ ਦੁਖੀ ਹੈ, ਹੈ ਨਾ, ਹੱਸਦਾ ਕੋਈ ਕੋਈ ਹੈ।
ਹੂੰ
ਮੈਂ ਕਹਿੰਦੀ ਹਾਂ ਮੈਂ ਉਸ ਟਾਈਮ 'ਚ ਆਪਣੇ ਇੱਛਾਵਾਂ ਕਿਵੇਂ ਮਾਰੀਆਂ ਕਿ ਸ਼ਾਇਦ ਮੈਂ ਜ਼ਿੰਦਗੀ ਜੀਣਾ ਭੁੱਲ ਭੁੱਲ ਗਈ ਸੀ, ਕਿ ਮੈਨੂੰ ਮੈਂ ਇੱਕ ਤਰਫੋਂ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਿਆ ਸੀ।
ਹੂੰ
ਮੈਂ ਇੱਕ ਇਹੀ ਸੀ ਕਿ ਰੋ ਸਵੇਰੇ ਉੱਠਣਾ, ਰੋਟੀ ਖਾਣੀ ਹੈ ਅਤੇ ਬਸ ਕੰਮ ਕਰਨਾ, ਬਹਿ ਜਾਣਾ, ਇਹ ਚੀਜ਼ਾਂ ਸੀ। ਅਤੇ ਮੈਂ ਕਦੀ ਵੀ ਆਪਣੇ ਇਹ ਚੀਜ਼ ਨਹੀਂ ਸੋਚੀ ਸੀ ਕਿ ਮੇਰੀ ਲਾਈਫ ਦੇ ਵਿੱਚ ਆਹ ਕੁਝ ਵੀ ਅੱਗੇ ਲਿਖਿਆ ਸੀ, ਇੰਨਾ ਸੁੱਖ ਲਿਖਿਆ ਸੀ। ਮੈਨੂੰ ਤਾਂ ਇਹੀ ਸੀ ਕਿ ਮੇਰੀ ਉਹ ਜ਼ਿੰਦਗੀ ਐਵੇਂ ਹੀ ਨਿਕਲਣੀ ਹੈ ਅਤੇ ਮੈਂ ਸ਼ਾਇਦ ਐਵੇਂ ਘੁੱਟ ਘੁੱਟ ਕੇ, ਕਹਿੰਦੇ ਨਾ ਜਦੋਂ ਤੱਕ ਸਵਾਸ ਆ ਉਦੋਂ ਤੱਕ ਪੂਰੇ ਕਰਨੇ ਹੀ ਆ, ਅਤੇ ਆਪਣਾ ਸ਼ਾਇਦ ਐਵੇਂ ਜ਼ਿੰਦਗੀ ਮੇਰੀ ਨਿਕਲ ਜਾਣੀ ਹੈ। ਬਸ ਹੌਲੀ ਹੌਲੀ ਕਰਕੇ ਮੇਰੀ ਐਵੇਂ ਜ਼ਿੰਦਗੀ ਨਿਕਲ ਗਈ ਅਤੇ ਆਪਣਾ ਮੈਂ ਅੱਜ ਵਧੀਆ ਵਾਂ, ਆਪਣੇ ਘਰ ਦੇ ਵਿੱਚ ਬੈਠੀ।
ਜੇ ਜਿਵੇਂ ਤੁਸੀਂ ਦੱਸਦੇ ਸੀ ਵੀ ਮੈਂ ਘੁੱਟ-ਘੁੱਟ ਕੇ ਜਦੋਂ ਦਿੱਲੀ ਗਏ ਤਾਂ ਦਿੱਲੀ ਤੱਕ ਮੈਂ ਘਰ ਚੋਂ ਬਾਹਰ ਹੀ ਨਹੀਂ ਨਿਕਲਦੀ ਸੀ।
ਬਾਹਰ ਨਿਕਲਣ ਦਾ ਨਹੀਂ ਕਿ ਮਤਲਬ ਵੱਡਾ ਸ਼ਹਿਰ ਸੀ ਨਾ ਉਹ, ਅਤੇ ਮੈਨੂੰ ਇਹ ਸੀ ਕਿ ਮੈਂ ਕਿਤੇ ਰਸਤਾ ਭਟਕ ਗਈ, ਅਤੇ ਮੈਂ ਕਿਉਂਕਿ ਮੈਂ ਇਸ ਚੀਜ਼ ਤੋਂ ਬੜਾ ਆਪਣੇ ਜਿੱਥੇ ਸ਼ਹਿਰ ਦਾ ਭੇਤ ਹੋਵੇ ਉੱਥੇ ਤਾਂ ਮੈਂ ਜਾ ਸਕਦੀ ਹਾਂ, ਜਿਹੜੇ ਰਸਤੇ 'ਤੇ ਜਿਹੜੇ ਰਸਤੇ
ਹੂੰ ਜਾਂ ਇਹ ਸੀਗਾ ਵੀ ਲੋਕਾਂ ਦੇ ਤਾਅਨਿਆਂ ਨੇ ਕੌਨਫੀਡੈਂਸ ਹੀ ਇੰਨਾ ਲੋ ਕਰਤਾ ਸੀਗਾ ਵੀ ਲੱਗਦਾ ਹੀ ਨਹੀਂ ਸੀ।
ਹੈਗਾ ਸੀ, ਮੈਂ ਆ ਵੀ ਜਾਂਦੀ ਸੀ। ਬਸ ਮੈਨੂੰ ਇਹ ਚੀਜ਼ ਹੁੰਦਾ ਸੀ ਕਿ ਅਗਰ ਮੈਂ ਮੈਂ ਆਪਣੇ ਬ੍ਰਦਰ ਨਾਲ ਜਾਂਦੀ ਸੀ ਨਾ ਕਿਤੇ, ਅਤੇ ਉਹਨਾਂ ਨੇ ਮੈਨੂੰ ਵਾਪਸੀ 'ਤੇ ਕਹਿਣਾ ਕਿ ਚੱਲ ਮੈਂ ਤੈਨੂੰ ਆਟੋ ਕਰਾ ਦਿੰਦਾ ਵਾ ਅਤੇ ਤੂੰ ਚਲੀ ਜਾਈਂ।
ਹੂੰ
ਅਤੇ ਮੈਨੂੰ ਆਹੀ ਹੁੰਦਾ ਸੀ ਕਿ ਮੈਂ ਕਿਹਾ ਆਟੋ ਨਾ ਵ ਠੀਕ ਵਧੀਆ ਕਰਾ ਦਿਓ ਕਿ ਜਿਹੜਾ ਮੈਨੂੰ ਘਰ ਤੱਕ ਹੀ ਲੈ ਕੇ ਜਾਵੇ, ਕਿਉਂਕਿ ਮੈਨੂੰ ਰਸਤੇ ਨਹੀਂ ਪਤਾ। ਕਿਉਂਕਿ ਕਈ ਵਾਰੀ ਅਗਰ ਟਰੈ ਦਿੱਲੀ ਵਰਗੇ ਸ਼ਹਿਰ 'ਚ ਟਰੈਫਿਕ ਐਡਾ ਹੁੰਦਾ, ਅਤੇ ਉਹ ਟਰੈਫਿਕ ਵੇਖ ਕੇ ਮੈਨੂੰ ਐਂ ਸੀ ਕਿ ਕਿਤੇ ਦੂਜੇ ਰਸਤੇ 'ਚੋਂ ਬੰਨਿਆ ਨੇ, ਮੈਨੂੰ ਕੀ ਪਤਾ ਲੱਗਣਾ ਕਿਹੜਾ ਰਸਤੇ 'ਚੋਂ ਲੈ ਕੇ ਜਾਣਾ, ਕਿਉਂਕਿ ਜਿਹੜੇ ਰਸਤਿਆਂ ਤੋਂ ਜਾਂਦੀ ਸੀ ਮੈਂ ਉਹ ਤਾਂ ਮੈਨੂੰ ਪਹਿਚਾਣ ਸੀ, ਪਰ ਅਣਜਾਣ ਰਸਤੇ ਤੋਂ ਤਾਂ ਮੈਂ ਬੇਖਬਰ ਸੀ, ਤਾਂ ਕਰਕੇ ਮੈਨੂੰ ਉਸ ਚੀਜ਼ ਦਾ ਡਰ ਲੱਗਦਾ ਸੀ, ਤਾਂ ਮੈਂ ਘੱਟ ਨਿਕਲਦੀ ਸੀ।
ਹੂੰ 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 ਹੂੰ
ਤਾਂ ਇਹ ਗੱਲ ਸੀ ਅਤੇ ਬਾਕੀ ਨਹੀਂ ਤਾਂ ਵੱਡੇ ਸ਼ਹਿਰਾਂ ਦੇ ਵਿੱਚ ਤਾਂ ਘੁੰਮਣਾ ਫਿਰਨਾ ਵਧੀਆ ਹੀ ਲੱਗਦਾ ਆਪਣਾ।
ਹੂੰ
ਬਾਕੀ ਜਿੱਥੇ ਮੈਂ ਪਹਿਲੇ ਰਹਿੰਦੀ ਸੀ ਉੱਥੇ ਦਾ ਮਾਹੌਲ ਆਪਣੇ ਇੱਥੇ ਘਰ ਦੇ ਮਾਹੌਲ ਵਰਗਾ ਹੀ ਸੀ, ਤਾਂ ਕਰਕੇ ਮੈਨੂੰ ਇੱਥੇ ਕੋਈ ਦਿੱਕਤ ਨਹੀਂ ਆਈ। ਵਿਆਹ ਤੋਂ ਬਾਅਦ ਵੀ ਆਹੀ ਹੈ ਕਿ ਮੈਂ ਆਪਣੇ ਡੋਲੀ ਤੱਕ ਵੀ ਨਹੀਂ ਰੋਈ, ਮੈਨੂੰ ਇੱਥੇ ਆਉਣ ਦੀ ਇੰਨੀ ਖੁਸ਼ੀ ਸੀ।
ਹੂੰ
ਇਹ ਚੀਜ਼ ਹੁਣ ਕਹਿਣ ਨੂੰ ਇਨਸਾਨ ਕਹੇ ਕਿ ਪਤਾ ਨਹੀਂ ਕਿਉਂ ਇੰਨਾ ਖੁਸ਼ ਹੈ, ਨਹੀਂ ਤਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੁੜੀਆਂ ਰੋਂਦੀਆਂ ਨਹੀਂ ਹੈ, ਤਾਂ ਮੈਂ ਬਿਲਕੁਲ ਵੀ ਨਹੀਂ ਆਪਣਾ ਡੋਲੀ ਟਾਈਮ 'ਤੇ ਫਿਰ ਰੋਈ।
ਹੂੰ ਇੱਕ ਕੁੜੀ ਦੀ ਜ਼ਿੰਦਗੀ 'ਚ ਸਭ ਤੋਂ ਵੱਡਾ ਸੁਪਨਾ ਵੀ ਜੇਕਰ ਹੁੰਦੇ ਆ ਨਾ, ਉਹਨਾਂ 'ਚੋਂ ਇੱਕ ਹੁੰਦਾ ਵੀ ਵਿਆਹ ਹੋਣਾ, ਹਨਾ? ਤੇ ਇਹ ਉਹ ਉਹਦੇ ਲਈ ਵੀ ਤੁਹਾਨੂੰ ਬਹੁਤ ਸਾਰੀਆਂ ਰਿਜੈਕਸ਼ਨ ਦੇਖਣੀਆਂ ਪਈਆਂ।
ਹਾਂਜੀ ਵੀਰ ਜੀ, ਇਹ ਸੀ ਕਿ ਮੈਨੂੰ, ਮੈਂ ਤਾਂ ਇੱਕ ਇਹ ਕਹਿ ਤਾ ਸੀ ਕਿ ਦੇਖੀ ਜਾਊਗੀ, ਇਹ ਜਿਹੜੀ ਜ਼ਿੰਦਗੀ ਬੀਤ ਮੈਂ ਬਿਤਾ ਰਹੀ ਹਾਂ ਉਹਦੇ ਨਾਲੋਂ ਤਾਂ ਨਹੀਂ ਮਾੜੀ ਹੋਊਗੀ ਨਾ, ਜਿੱਥੇ ਮਤਲਬ ਮੈਂ ਚਲੀ ਗਈ ਵਿਆਹ ਕਰਾ ਕੇ ਉੱਥੇ ਨਾ ਇਹਦੇ ਨਾਲ।
ਹੂੰ। ਹੂੰ।
ਮੈਂ ਕਿਹਾ ਜਾਂ ਤਾਂ ਉਸ ਤੋਂ ਮਾੜੀ ਹੋਊਗੀ ਜਾਂ ਉਸ ਤੋਂ ਮਾੜੀ ਹੋਊਗੀ। ਮੈਂ ਕਿਹਾ ਇਹਦੇ ਨਾਲੋਂ ਤਾਂ ਨਹੀਂ ਮਾੜੀ ਹੈਗੀ, ਪਰ ਮੈਨੂੰ ਇਹ ਸੀ ਕਿ ਬਸ ਹੁਣ ਜਿੱਥੇ ਮੈਂ ਜਾ ਰਹੀ ਹਾਂ ਮੈਂ ਜਾ ਰਹੀ ਹਾਂ, ਬਾਕੀ ਸੁੱਖ ਲਿਖਿਆ ਦੁੱਖ ਲਿਖਿਆ ਉਹ ਆਪਣੇ ਕਰਮਾਂ ਦੀ ਗੱਲ ਆ।
ਹੂੰ।
ਮੈਂ ਇਹ ਚੀਜ਼ 'ਤੇ ਛੋੜਤੀ ਸੀ ਗੱਲ, ਪਰ ਪਰਮਾਤਮਾ ਨੇ ਮੇਰੇ ਲਾਈਫ ਦੇ ਵਿੱਚ ਉਹ ਵਿਆਹ ਤੋਂ ਬਾਅਦ ਸੁੱਖ ਹੀ ਸ਼ਾਇਦ ਲਿਖਿਆ ਸੀ, ਕਿਉਂਕਿ ਲਾਈਫ ਪਾਰਟਨਰ ਵਧੀਆ ਹੈ ਤਾਂ ਮੈਂ ਕਹਿੰਦੀ ਹਾਂ ਜ਼ਿੰਦਗੀ ਬਹੁਤ ਵਧੀਆ, ਨਹੀਂ ਤਾਂ ਮੈਂ ਕਹਿੰਦੀ ਹਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਵੇਖਿਆ ਹੀ ਹੈ ਰਿਸ਼ਤੇ ਨਿਭਾਉਣੇ ਬਹੁਤ ਔਖੇ ਹੋਏ ਪਏ ਨੇ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਸਬੈਂਡ ਵਾਈਫ ਦੇ ਵਿੱਚ ਰਿਸ਼ਤੇ ਨਹੀਂ ਵਧੀਆ ਨਿਭਦੇ ਪਏ।
ਹੂੰ। ਜੇ ਇੱਕ ਕੁੜੀ ਹੋਣ ਦੇ ਕੁੜੀ ਦੇ ਮਨ ਨੂੰ ਜਦੋਂ ਰਿਜੈਕਸ਼ਨ ਹੁੰਦੀ ਸੀਗੀ ਹੈ ਨਾ ਰਿਸ਼ਤੇ ਬਾਰੇ, ਉਦੋਂ ਫਿਰ ਕੀ ਮਹਿਸੂਸ ਕਰਦੇ ਹੁੰਦੇ ਸੀ ਤੁਸੀਂ ਵੀ ਮੇਰੇ ਸਿਰਫ ਹਾਈਟ ਕਰਕੇ ਹੀ ਮੈਨੂੰ ਰਿਜੈਕਟ ਕਰ ਦਿੱਤਾ ਜਾਂਦਾ?
ਹਾਂਜੀ, ਮਤਲਬ ਐਵੇਂ ਦਾ ਵੀ ਰਿਸ਼ਤਾ ਆਇਆ ਸੀ ਮੈਨੂੰ, ਮੈਂ ਲੰਬੀ ਹਾਈਟ।
ਹੂੰ।
ਮੈਂ ਨਾ ਵੀਰ ਜੀ ਜਦੋਂ ਮੈਂ ਪੜ੍ਹਦੀ ਸੀ ਮੈਨੂੰ ਰਿਸ਼ਤੇ ਉਦੋਂ ਹੀ ਆਉਂਦੇ ਸੀ, ਪਰ ਮੈਂ ਜ਼ਿੰਦਗੀ ਦੇ ਵਿੱਚ ਕਦੀ ਸੋਚਿਆ, ਕਿਉਂਕਿ ਮੇਰੀ ਮੰਮੀ ਨੇ ਨਹੀਂ ਸੋਚਿਆ ਸੀ ਮੇਰੇ ਵਿਆਹ ਬਾਰੇ, ਅਤੇ ਮੇਰੇ ਦਿਮਾਗ 'ਚ ਤਾਂ ਵੈਸੇ ਹੀ ਨਹੀਂ ਗੱਲ ਆਉਣੀ ਸੀ ਜਦ ਮੇਰੀ ਮੰਮੀ ਨੇ ਨਹੀਂ ਸੋਚਿਆ।
ਹੂੰ।
ਅਸਲੀ ਜ਼ਿੰਦਗੀ ਤਾਂ ਫਿਰ ਮੰਮੀ ਦੇ ਪੂਰੇ ਹੋਣ ਤੋਂ ਬਾਅਦ ਪਤਾ ਲੱਗੀ ਨਾ, ਕਿਉਂਕਿ ਰਿਸ਼ਤੇਦਾਰ ਵੀ ਕਹਿਣ ਲੱਗੇ ਇਹਦਾ ਵਿਆਹ ਕਰੋ, ਇਹਦੇ ਵਿਆਹ ਦੇ।
ਹੂੰ।
ਉਦੋਂ ਹੀ ਮੰਮੀ ਨੂੰ ਅਜੇ ਮਹੀਨਾ ਨਹੀਂ ਪੂਰਾ ਹੋਇਆ ਅਤੇ ਵਿਆਹ ਦੀਆਂ ਗੱਲਾਂ ਸ਼ੁਰੂ ਹੋਣ ਲੱਗ ਗਈਆਂ ਸੀ।
ਹੂੰ।
ਅਤੇ ਉਹ ਚੀਜ਼ ਤੋਂ ਮੈਂ ਸਭ ਨੂੰ ਮਨਾ, ਮੈਂ ਕਿਹਾ ਵਿਆਹ ਦਾ ਨਾ ਸੋਚ ਲਿਓ ਮੇਰੇ ਬਾਰੇ, ਮੈਂ ਵਿਆਹ ਦਾ ਨਾ ਕਦੀ ਸੋਚਿਆ। ਅੱਜ ਇਹ ਨਹੀਂ ਕਿ ਮੰਮੀ ਪੂਰੇ ਹੋ ਗਏ ਤਾਂ ਤੁਸੀਂ ਮੇਰੇ ਵਿਆਹ ਕਰਨ ਦੀ ਸੋਚਦੇ ਹੋਗੇ, ਅਤੇ ਮੈਂ ਇੰਨਾ ਗੱਲ ਕਹਿ ਤੀ ਸੀ।
ਹੂੰ।
ਪਰ ਹਾਲਾਤ ਦਿਨ ਪੇ ਦਿਨ ਦਿਨ ਪੇ ਦਿਨ ਬੀਤਦੇ ਗਏ, ਇਹੋ ਜਿਹੇ ਹਾਲਾਤ ਪੈਦਾ ਹੋ ਗਏ ਸੀ ਕਿ ਇਹ ਚੀਜ਼ ਦੀ ਸਿਚੁਏਸ਼ਨ ਹੋ ਗਈ ਸੀ। ਇਹ ਚੀਜ਼ ਮੈਨੂੰ ਦੱਸਿਆ ਗਿਆ ਸੀ ਕਿ ਆਪ ਦਾ ਪਰਿਵਾਰ ਆਪ ਦਾ ਹੀ ਹੁੰਦਾ, ਚਾਹੇ ਹਸਬੈਂਡ ਹਸਬੈਂਡ ਨਾਲ ਹੀ ਹੈ ਨਾ ਪਰਿਵਾਰ।
ਹੂੰ।
ਅਤੇ ਉਹ ਚੀਜ਼ ਮੈਨੂੰ ਸਮਝਾਈ ਗਈ ਸੀ, ਮਤਲਬ ਮੈਨੂੰ ਪ੍ਰੈਕਟੀਕਲ ਕਰਕੇ ਦਿਖਾਇਆ ਗਿਆ ਸੀ ਕਿ ਆਪ ਦਾ ਪਰਿਵਾਰ ਹੈ, ਕਿਉਂਕਿ ਇੱਕ ਇਕੱਲੇ ਕਮਰੇ 'ਚ ਬਹਿਣਾ ਅਤੇ ਇੱਕ ਪਰਿਵਾਰ 'ਚ ਬਹਿਣ ਵਿੱਚ ਬਹਿਣਾ ਬੜਾ ਫਰਕ ਨਜ਼ਰ ਆਉਂਦਾ।
ਹੂੰ। ਹੂੰ।
ਅਤੇ ਉਹ ਚੀਜ਼ ਮੈਨੂੰ ਸਮਝ, ਫਿਰ ਮੈਂ ਆਪਣੇ ਮਨ ਨੂੰ ਸਮਝਾ ਲਿਆ ਸੀ। ਮੈਂ ਇਹੀ ਅਰਦਾਸ ਕਰਦੀ ਸੀ ਕਿ ਇਹ ਵਾਹਿਗੁਰੂ ਜੇ ਮੇਰੇ ਵਾਕਈ 'ਚ ਸੰਜੋਗ ਲਿਖਿਆ ਤਾਂ ਚੱਜ ਦੇ ਜੇ ਕਿਤੇ ਲਿਖੀ ਜਗ੍ਹਾ 'ਚ, ਮੈਂ ਕਿਹਾ ਨਹੀਂ ਤਾਂ ਇੱਥੇ ਹੀ ਮੇਰੀ ਜ਼ਿੰਦਗੀ ਖਤਮ ਕਰਦੀ, ਕਿਉਂਕਿ ਮੈਂ ਅੱਗੇ ਹੋਰ ਕੁਝ ਨਹੀਂ ਦੇਖਣਾ ਚਾਹੁੰਦੀ ਜੋ ਮੈਂ ਹੰਢਾਇਆ ਹੈ।
ਹੂੰ।
ਅਤੇ ਬਸ ਇਹ ਚੀਜ਼ ਦੀ ਅਰਦਾਸ ਕਰਕੇ ਮੈਂ ਆਪਣਾ ਅੱਗੇ ਲੰਘਦੀ ਗਈ, ਫੋਟੋਆਂ ਗਰੁੱਪ ਦੇ ਵਿੱਚ ਫੋਟੋਆਂ ਬਾਇਓਡਾਟਾ ਵਗੈਰਾ ਪਾਉਂਦੀ ਰਹੀ। ਅਤੇ ਅੱਜ ਉਹ ਬਾਇਓਡਾਟੇ ਦਾ ਰਿਜ਼ਲਟ ਜਿਹੜਾ ਮੈਂ ਆਪਣੀ ਫੋਟੋਆਂ ਵਗੈਰਾ ਪਾਈਆਂ, ਉਹਦਾ ਰਿਜ਼ਲਟ ਅੱਜ ਮੇਰਾ ਇੱਥੇ ਹੈ ਕਿ ਮੈਂ ਆਪਣੇ ਵਧੀਆ ਆਪਣੇ ਘਰ 'ਚ ਵਧੀਆ ਬੈਠੀ ਹਾਂ, ਲਾਈਫ ਪਾਰਟਨਰ ਮੇਰਾ ਵਧੀਆ। ਮੈਂ ਮਤਲਬ ਅੱਜ ਪਰਮਾਤਮਾ ਨੇ ਮੈਨੂੰ ਇੰਨੀ ਦਾਤ ਦਿੱਤੀ ਹੈ ਕਿ ਧੀ ਦੀ ਦਾਤ ਦਿੱਤੀ ਬਖਸ਼ੀ ਹੈ ਮੈਨੂੰ, ਅਤੇ ਮੈਂ ਆਪਣੀ ਲਾਈਫ 'ਚ ਬਹੁਤ ਖੁਸ਼ ਹਾਂ।
ਜਦੋਂ ਆਪਾਂ ਬੱਚੇ ਦੀ ਗੱਲ ਕਰਦੇ ਹਾਂ ਤਾਂ ਇਹ ਵੀ ਕਿਹਾ ਜਾਂਦਾ ਵੀ ਇਹ ਹਾਈਟ ਵਾਲੀ ਕੁੜੀ ਕਿੱਥੇ ਬੱਚਾ ਪੈਦਾ ਕਰ ਸਕਦੀ ਹੈ, ਹਨਾ?
ਹਾਂਜੀ।
ਇਹ ਇਹ ਵੀ ਹੋਇਆ ਹੋਊਗਾ ਤੁਹਾਡੇ ਨਾਲ?
ਹਾਂਜੀ, ਇਹ ਚੀਜ਼ ਹੋਈ ਮੇਰੇ ਨਾਲ।
ਹੂੰ
ਮੇਰੇ ਮੈਨੂੰ ਹਾਈਟ ਤੋਂ ਲੈ ਕੇ ਮੈਨੂੰ ਡਾਕਟਰਾਂ ਨੇ ਕਿਹਾ ਸੀ ਕਿ ਸ਼ਾਇਦ ਹੀ ਮਤਲਬ ਬੱਚਾ ਹੋ ਸਕਦਾ ਹੈ।
ਹੂੰ
ਤੇ ਮੈਨੂੰ ਇਹ ਮੈਨੂੰ ਕਿਉਂਕਿ ਮੈਂ ਵਿਆਹ ਦਾ ਪਹਿਲੇ ਕਦੀ ਸੋਚਿਆ ਹੀ ਨਹੀਂ ਕਿ ਬਾਕੀ ਦੇ ਵਿਆਹ ਬੱਚਿਆਂ ਤੱਕ ਦੇ ਬਾਰੇ ਕੀ ਸੋਚਣਾ।
ਹੂੰ ਹੂੰ
ਤੇ ਇਹੀ ਕਹਿ ਲਓ ਕਿ ਆਪਾਂ ਨਾ ਕਿਸੇ ਇਨਸਾਨ ਨੂੰ ਨਹੀਂ ਕਹਿ ਸਕਦੇ ਕਿ ਕਿਉਂਕਿ ਇੱਕ ਪਰਮਾਤਮਾ ਹੀ ਹੈ ਜਿਹਦੇ ਅੱਗੇ ਅਰਦਾਸ ਕਰ ਸਕਦੇ ਹਾਂ।
ਹੂੰ
ਮੇਰੀ ਗੱਲਾਂ ਦੇ ਵਿੱਚ ਅਗਰ ਕੋਈ ਕਵੇ ਕਿ ਹਾਂ ਵੀ ਪਰਮਾਤਮਾ ਵਾਹਿਗੁਰੂ ਜ਼ਿਆਦਾ ਬੋਲ ਰਹੀ ਹੈ, ਪਰ ਮੈਨੂੰ ਪਤਾ ਹੈ ਕਿ ਮੇਰਾ ਪਰਮਾਤਮਾ ਹੀ ਸੁਣਨ ਵਾਲਾ, ਔਰ ਉਹ ਹਰ ਕਿਸੇ ਦੀ ਵੀ ਸੁਣਦਾ ਤੇ ਉਹੀ ਕਰਨ ਵਾਲਾ। ਮੈਨੂੰ ਇਸ ਚੀਜ਼ ਦਾ ਅਟੁੱਟ ਵਿਸ਼ਵਾਸ ਸੀ ਪਰਮਾਤਮਾ 'ਤੇ ਕਿ ਉਹੀ ਮੇਰਾ ਕੁਝ ਨਾ ਕੁਝ ਬੰਨੇ ਲਾਊਗਾ। ਪਰ ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਅਗਰ ਵਿਆਹ ਹੋ ਜਾਂਦਾ ਹੈ ਨਾ, ਤੇ ਵਿਆਹ ਹੋਣਾ ਤੇ ਪਰਮਾਤਮਾ ਵੱਲੋਂ ਇੱਕ ਦਾਤ ਦੇਣਾ, ਉਹ ਮੈਂ ਕਹਿੰਦੀ ਹਾਂ ਸਭ ਤੋਂ ਵੱਡੀ ਹੈ ਕਿ ਪਰਮਾਤਮਾ ਨੇ ਇੱਕ ਮੈਨੂੰ ਧੀ ਦੀ ਦਾਤ ਦਿੱਤੀ ਹੈ, ਬੱਚਾ ਹੋ ਜਾਣਾ ਮੈਂ ਉਹ ਵੀ ਮੇਰੀ ਹਾਈਟ, ਕਿਉਂਕਿ ਮੈਂ ਕਦੀ ਨਹੀਂ ਸੋਚਿਆ ਸੀ ਕਿ ਮੈਨੂੰ ਮੇਰੇ ਮੇਰੇ ਵੀ ਕੋਈ ਬੱਚਾ ਹੋਏਗਾ ਜਾਂ ਕੁਝ ਹੋਏਗਾ, ਇਹ ਕਦੀ ਮੈਂ ਸੋਚਿਆ ਨਹੀਂ ਸੀ। ਤੇ ਚਲੋ ਪਰਮਾਤਮਾ ਨੇ ਮੈਨੂੰ ਇਹ ਵੀ ਦਾਤ ਦਿੱਤੀ ਹੈ।
ਡਾਕਟਰਾਂ ਨੇ ਕਿਹਾ ਵੀ ਇਹ ਚਮਤਕਾਰ ਹੋ ਗਿਆ?
ਹਾਂਜੀ, ਮੈਂ ਇੱਥੇ ਜਦੋਂ ਜਪਨੂਰ ਹੋਣ ਵਾਲੀ ਸੀ ਉਦੋਂ ਡਾਕਟਰਾਂ ਨੇ ਸੋਚਿਆ ਸੀ, ਉਹਨਾਂ ਨੇ ਮੈਨੂੰ ਇਹੀ ਕਿਹਾ ਸੀ ਕਿ ਤੁਹਾਡੀ ਹਾਈਟ ਛੋਟੀ ਕਿਉਂ ਰਹਿ ਗਈ।
ਹੂੰ
ਮੈਂ ਕਿਹਾ ਕਿਉਂਕਿ ਮੈਨੂੰ ਇਹ ਦੱਸਿਆ ਗਿਆ ਸੀ ਕਿ ਮੰਮੀ ਨੇ ਦਵਾਈ ਖਾ ਲਈ ਸੀ, ਉਸ ਚੀਜ਼ ਦਾ ਅਸਰ ਪੈ ਗਿਆ।
ਹੂੰ
ਤੇ ਮੈਂ ਹੀ ਸੁਣਿਆ ਸੀ ਤੇ ਡਾਕਟਰ ਨੇ ਮੈਨੂੰ ਕਿਹਾ ਸੀ, ਕਹਿੰਦੀ ਉਸ ਚੀਜ਼ ਦਾ ਅਸਰ ਨਹੀਂ ਪੈਂਦਾ, ਉਸ ਚੀਜ਼ ਦਾ ਅਸਰ ਜੇ ਪੈਂਦਾ ਤਾਂ ਤੁਹਾਡੇ ਦਿਮਾਗ 'ਤੇ ਪੈਂਦਾ। ਤੇ ਕਹਿੰਦੀ ਹਾਈਟ ਦਾ ਨਹੀਂ, ਕਹਿੰਦੇ ਤੁਹਾਡੇ ਕੋਈ ਰਿਸ਼ਤੇਦਾਰੀ ਦੇ ਵਿੱਚੋਂ ਪਿੱਛੋਂ ਕੋਈ ਹਾਈਟ ਘੱਟ ਵਾਲਾ।
ਹੂੰ
ਫਿਰ ਮੈਨੂੰ ਚੇਤਾ ਆਇਆ ਸੀ ਕਿ ਮੇਰੀ ਨਾਨੀ ਦੀ ਹਾਈਟ ਛੋਟੀ ਸੀ, ਉਹਨਾਂ ਦੀ ਚਾਰ ਫੁੱਟ ਹਾਈਟ ਸੀ ਤੇ ਮੇਰੇ ਜਿਹੜੇ ਨਾਨਾ ਜੀ ਸੀ ਉਹ ਛੇ ਫੁੱਟ ਦੇ ਸੀ।
ਹੂੰ ਹੂੰ
ਹਾਂਜੀ, ਫਿਰ ਮੈਨੂੰ ਐ ਫਿਰ ਇਹੀ ਲੱਗਿਆ ਕਿ ਸ਼ਾਇਦ ਮੇਰੀ ਨਾਨੀ ਕਰਕੇ
ਹੂੰ
ਤੇ ਬਾਕੀ ਚਲੋ ਡਾਕਟਰ ਨੇ ਤਾਂ ਸਿੱਧਾ ਮੈਨੂੰ ਇਹੀ ਕਹਿ ਦਿੱਤਾ ਸੀ ਆਪਰੇਸ਼ਨ ਹੀ ਹੋਏਗਾ ਤੁਹਾਡਾ, ਤੁਹਾਡਾ ਨੋਰਮਲ ਡਿਲੀਵਰੀ ਨਹੀਂ ਹੋ ਸਕਦੀ।
ਹੂੰ
ਆਪਰੇਸ਼ਨ ਕਰਕੇ ਹੀ ਜਪਨੂਰ ਹੋਈ।
ਹੂੰ ਤੇ ਫਿਰ ਤੁਹਾਡੇ ਮਨ 'ਚ ਸੀ ਵੀ ਮੇਰੀ ਬੱਚੀ ਹੋਵੇ, ਉਹਦੀ ਹਾਈਟ ਹੋਵੇ, ਮੇਰੀ ਬੱਚੀ ਦੇ ਫਿਰ ਤੰਦਰੁਸਤ ਰਵੇ, ਉਹ ਹੋਵੇ ਹੈ?
ਹਾਂਜੀ ਵੀਰ ਜੀ, ਇਹ ਤੇ ਮੇਰਾ ਲਾਸਟ ਤੱਕ ਜਦੋਂ ਤੱਕ ਜਪਨੂਰ ਮੇਰੇ ਹੱਥਾਂ 'ਚ ਨਹੀਂ ਆ ਗਈ ਉਦੋਂ ਤੱਕ।
ਜਦੋਂ ਹੂੰ
ਤੁਸੀਂ ਮੰਨੋਗੇ ਵੀਰ ਜੀ, ਜਦੋਂ ਜਪਨੂਰ ਹੋ ਗਈ, ਚਲੋ ਡਾਕਟਰਾਂ ਨੇ ਕਿਹਾ ਤੁਸੀਂ ਤੁਹਾਨੂੰ ਡਰਨ ਵਾਲੀ ਕੋਈ ਕੋਈ ਲੋੜ ਨਹੀਂ ਹੈ, ਤੁਹਾਡਾ ਬੱਚਾ ਨੋਰਮਲ ਹੈ, ਕੋਈ ਡਰਨ ਨਹੀਂ ਹੈ, ਕੋਈ ਹਾਈਟ ਦੀ ਕੋਈ ਪ੍ਰੋਬਲਮ ਨਹੀਂ ਹੈ, ਕਿਸੇ ਵੀ ਚੀਜ਼ ਦੀ ਪ੍ਰੋਬਲਮ ਨਹੀਂ ਹੈ ਬੱਚੇ ਨੂੰ।
ਹੂੰ ਹੂੰ
ਤੇ ਮੈਂ ਮੰਨਦੀ ਨਹੀਂ ਸੀ, ਮੈਨੂੰ ਇਹੀ ਹੁੰਦਾ ਸੀ ਕਿ ਬਸ ਜਪ ਜਪਨੂਰ ਨੋਰਮਲ ਹੋਵੇ, ਮੇਰੇ 'ਤੇ ਨਾ ਜਾਵੇ, ਆਪਣੇ ਪਾਪਾ 'ਤੇ ਚਲੇ ਜਾਏ, ਆਪਣੇ ਭੂਆ 'ਤੇ ਚਲੇ ਜਾਏ, ਕਿਉਂਕਿ ਇਹਨਾਂ ਦੀ ਹਾਈਟ ਹੈ ਲੰਬੀ, ਹਾਈਟ ਦੇ ਤਾਂ ਬਹੁਤ ਜ਼ਿਆਦਾ ਲੰਬੇ ਨੇ, ਮਤਲਬ ਕਿ ਮੇਰੀਆਂ ਭੈਣਾਂ ਨਨਾਣਾਂ ਵੀ ਲੰਬੀਆਂ ਜਾਂ ਮੇਰੇ ਉੱਧਰੋਂ ਪੇਕੇ ਉਹ ਵੀ ਸਾਰੇ ਲੰਬੇ ਨੇ, ਮੇਰੀ ਹਾਈਟ ਹੀ ਛੋਟੀ।
ਹੂੰ ਹੂੰ
ਤੇ ਜਦੋਂ ਜਪਨੂਰ ਨੂੰ ਡਾਕਟਰ ਲੈ ਕੇ ਆਏ ਸੀ ਰੂਮ ਦੇ ਵਿੱਚ, ਮੈਂ ਜਪਨੂਰ ਨੂੰ ਦੇਖਿਆ ਤੱਕ ਨਹੀਂ ਸੀ।
ਹੂੰ।
ਮੇਰਾ ਧਿਆਨ ਸਿੱਧਾ ਇਹਦੇ ਫੇਸ ਵੱਲ ਗਿਆ ਤੇ ਮੇਰੇ ਹੱਥਾਂ ਫੇਸ ਵੱਲ ਨੂੰ ਨਹੀਂ, ਮੈਂ ਫੇਸ ਨੂੰ ਨਹੀਂ ਦੇਖਿਆ ਇਹਦੇ, ਮੈਂ ਇਹਦੇ ਸਿੱਧਾ ਪਹਿਲੇ ਹੱਥਾਂ ਪੈਰਾਂ ਵੱਲ ਹੀ ਦੇਖਿਆ ਸੀ।
ਹੂੰ।
ਪਹਿਲੇ ਮੈਂ ਇਹਦੇ ਪੈਰ ਵੇਖੇ, ਫਿਰ ਮੈਂ ਹੱਥ ਵੇਖੇ। ਜਦੋਂ ਮੈਂ ਇਹਨੂੰ ਵੇਖਿਆ ਲੱਗਾ ਨਾ ਕਿ ਹਾਂ ਵੀ ਮੇਰੇ ਪੈ ਹੱਥਾਂ ਪੈਰਾਂ ਵਰਗੇ ਨਹੀਂ ਹੈਗੇ ਤੇ ਨੋਰਮਲ ਹੈਗੇ ਤੇ ਪਾਪਾ ਵਰਗੇ ਹੱਥ ਪੈਰ ਹੈਗੇ, ਤੇ ਮੈਨੂੰ ਫੇਰ ਵਿਸ਼ਵਾਸ ਹੋਇਆ ਕਿ ਹਾਂ ਵੀ ਮੇ- ਮੇਰਾ ਬੱਚਾ ਸਹੀ ਹੈਗਾ, ਜਪਨੂਰ ਠੀਕ ਹੈ। ਤੇ ਅੱਜ ਤੁਹਾਡੇ ਸਾਹਮਣੇ ਹੀ ਹੈ, ਭੱਜਦੀ ਫਿਰਦੀ ਹੈ ਤੇ ਉਹਨੂੰ ਸਾਰੇ ਇੰਨਾ ਪਿਆਰ ਦਿੰਦੇ।
ਹੂੰ। ਹੂੰ। ਤੁਹਾਡੇ ਮਨ 'ਚ ਕਿਤੇ ਨਾ ਕਿਤੇ ਇਹ ਸੀ ਵੀ ਮੇਰੇ ਵਾਲੀਆਂ ਜਿਹੜੇ ਦੁੱਖ ਹੈ ਕਦੇ ਮੇਰਾ ਬੱਚਾ ਨਾ ਝੱਲੇ।
ਹਾਂਜੀ, ਮੈਨੂੰ ਇਹ ਕਿ ਜਿਹੜੀ ਜ਼ਿੰਦਗੀ, ਮੈਂ ਕਹਿੰਦੀ ਮੇਰੇ ਪਰਮਾ ਮੇਰੇ ਬੱਚੇ ਨੂੰ ਪਰਮਾਤਮਾ ਤੱਤੀ ਵਾ ਵੀ ਨਾ ਲੱਗਣ ਦੇਵੇ, ਹਨਾ।
ਹੂੰ।
ਮੈਂ ਕਹਿੰਦੀ ਹਾਂ ਉਹਦੀ ਜ਼ਿੰਦਗੀ ਸੌਖੀ ਹੈ, ਉਹ ਕ ਬਹੁਤ ਕਰਮਾਂ ਵਾਲੀ ਮੈਂ ਕਹਿੰਦੀ ਹਾਂ ਜਪਨੂਰ ਹੈ। ਉਹਨੇ ਆਏ ਤੇ ਮੇਰੀ ਜ਼ਿੰਦਗੀ ਬਦਲਤੀ, ਹਰਜੀਤ ਦੀ ਜ਼ਿੰਦਗੀ ਬਦਲੀ। ਕਿੱਥੇ ਵੀਰ ਜੀ, ਮੈਂ ਜਦੋਂ ਆਈ ਸੀ ਇਸ ਘਰ ਦੇ ਵਿੱਚ, ਮੈਨੂੰ ਮੈਂ ਇਹੀਓ ਸੋਚਦੀ ਸੀ ਕਿਉਂਕਿ ਹਰਜੀਤ ਦੇ ਉਹ ਦੇਖ ਕੇ ਮੈਨੂੰ ਇਹੀ ਲੱਗਦਾ ਸੀ ਕਿ ਇੱਕ ਸਿਰਫ ਜ਼ਿੰਦਗੀ ਮਤਲਬ ਥੋੜ੍ਹਾ ਜਿਹਾ ਇਹ ਸੀ ਕਿ ਉਹਦਾ ਸਾਥ ਬਣਨਾ ਹੈ।
ਹੂੰ।
ਸਿਲਾਈ ਦਾ ਕੰਮ ਕਰਦੇ ਸੀ, ਮੈਨੂੰ ਐ ਸੀ ਮੈਂ ਉਹਦੀ ਸਪੋਰਟ ਕਰਨੀ, ਸਪੋਰਟ ਬਣਨਾ ਇੱਕ। ਮੈਂ ਪ ਮੈਂ ਪੜ੍ਹੀ ਲਿਖੀ ਸੀ, ਮੈਨੂੰ ਐ ਸੀ ਕਿ ਜਾਂ ਤਾਂ ਮੇਰੀ ਨੌਕਰੀ ਲੱਗ ਜਾਏ, ਕਿਉਂਕਿ ਨੌਕਰੀ ਵੀ ਮੈਂ ਬੜੀ ਪਹਿਲੇ ਢੂੰਡੀ। ਵਿਆਹ ਜੇ ਮੈਂ ਵਿਆਹ ਦਾ ਨਹੀਂ ਸੋਚਿਆ ਸੀ ਤੇ ਉਦੋਂ ਮੈਂ ਨੌਕਰੀ ਬਾਰੇ ਵੀ ਸੋਚਦੀ ਸੀ, ਤੇ ਮੇਰੀ ਨੌਕਰੀ ਵੀ ਨਹੀਂ ਕਿਸੇ ਨੇ ਲੱਗਣ ਦਿੱਤੀ।
ਹੂੰ।
ਤੇ ਇਹ ਇਹਨਾਂ ਕਰਕੇ ਚਲੋ ਇੱਥੇ ਆਈ, ਸਪੋਰਟ ਮਿਲੀ ਮੈਨੂੰ ਹਰਜੀਤ ਦੀ, ਮੈਂ ਨੌਕਰੀ ਤੇ ਮੈਂ ਜਦੋਂ ਘਰ ਬਾਰ ਦੇਖਦੀ ਸੀ, ਮੈਨੂੰ ਐ ਸੀ ਕਿ ਬੜੀ ਮਿਹਨਤ ਹੈ ਇਹਦੇ 'ਚ, ਕਿਉਂਕਿ ਘਰ ਬਾਰ ਤਿਆਰ ਕਰਨਾ ਬੜੀ ਮਿਹਨਤ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ।
ਹੂੰ।
ਘਰ ਨੂੰ ਕਿਸੇ ਨੂੰ ਬਣਾਉਣਾ, ਘਰ ਨੂੰ ਤਿਆਰ ਕਰਾਉਣਾ, ਮੈਂ ਕਹਿੰਦੀ ਹਾਂ ਬੜੀ ਮਿਹਨਤ ਹੈ। ਪਹਿਲੇ ਮਿਹਨਤ ਕਰਾਂਗੇ, ਮਿਹਨਤ ਨਾਲ ਕਮਾਵਾਂਗੇ, ਫਿਰ ਕਿਤੇ ਜਾ ਕੇ ਘਰ ਬਾਰ ਤਿਆਰ ਹੋਏਗਾ, ਕਿਉਂਕਿ ਸਾਰੀਆਂ ਚੀਜ਼ਾਂ ਜ਼ਰੂਰੀ ਹੁੰਦੀਆਂ ਲਾਈਫ ਦੇ ਵਿੱਚ, ਹੈ ਨਾ। ਤੇ ਮੈਨੂੰ ਇਹ ਨਹੀਂ ਪਤਾ ਸੀ ਕਿ ਜਪਨੂਰ ਆਉਣ ਤੋਂ ਬਾਅਦ ਇੰਨੇ ਉਹਦੇ ਕਰਮ ਇੰਨੇ ਤੇਜ਼ ਹੋਣਗੇ ਕਿ ਉਹਦੇ ਆਉਣ ਤੋਂ ਪਹਿਲੇ ਹੀ ਘਰ ਬਾਰ ਸਾਰਾ ਤਿਆਰ ਹੋ ਗਿਆ।
ਹੂੰ।
ਮਤਲਬ ਕਿ ਇੱਕ ਇੱਕ ਕੋਈ ਐਸੀ ਚੀਜ਼ ਨਹੀਂ ਸੀ ਜਿਹੜੀ ਉਹਦੇ ਆਉਣ ਤੋਂ ਪਹਿਲੇ ਘਰ ਦੇ ਵਿੱਚ ਨਹੀਂ ਆਈ ਹੈ। ਤੇ ਮੈਂ ਅੱਜ ਵੀ ਮੈਨੂੰ ਉਸ ਚੀਜ਼ ਦੀ ਹੁਣ ਕੋਈ ਟੈਨਸ਼ਨ ਨਹੀਂ, ਕਿਉਂਕਿ ਮੈਨੂੰ ਪਤਾ ਕਿ ਮੇਰਾ ਬੱਚਾ ਕਰਮਾਂ ਵਾਲਾ ਹੈ ਤੇ ਪਰਮਾਤਮਾ ਉਹਨੂੰ ਵਧੀਆ ਹੀ ਰੱਖੇ, ਹਨਾ, ਅੰਗ ਸੰਗ ਰਹਿਣ ਉਹਦੇ, ਬਸ ਤੱਤੀ ਵਾ ਨਾ ਲੱਗੇ।
ਹੂੰ। ਤੁਸੀਂ ਐਡੀ ਮੋਟੀਵੇਟ ਕਰਨ ਵਾਲੀ ਸਟੋਰੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਤੁਹਾਡੀ, ਤੇ ਜਿਹੜੇ ਵੀ ਕੋਈ ਇਹੋ ਜਿਹੀਆਂ ਕਿਸੇ ਮਨ 'ਚ ਕੋਈ ਹੈ ਨਾ ਕੰਪਲੈਕਸ ਰੱਖੇ ਹੋਏ ਆ ਜਿਨ੍ਹਾਂ ਨੇ, ਉਹਨਾਂ ਨੂੰ ਵੀ ਇਹ ਤੁਹਾਡੀ ਸਟੋਰੀ ਤੋਂ ਸਿੱਖਣਾ ਚਾਹੀਦਾ ਵੀ ਜ਼ਿੰਦਗੀ ਸਾਰੀ ਜ਼ਿੰਦਗੀ ਪੂਰੀ ਦੁੱਖ ਨਹੀਂ ਹੋ ਸਕਦੇ, ਹਾਂ, ਸੁੱਖ ਵੀ ਆਉਂਦੇ ਆ।
ਸੁੱਖ ਵੀ ਆਉਂਦੇ, ਸੁੱਖ ਵੀ ਆਉਂਦੇ ਆ, ਪਰ ਸਭ ਤੋਂ ਵੱਡੀ ਗੱਲ ਹੈ ਪੇਸ਼ੈਂਸ ਰੱਖਣਾ, ਸਬਰ ਰੱਖੋ।
ਹੂੰ। ਹੂੰ। ਹੂੰ।
ਸਬਰ ਹੈ ਤੇ ਮੈਂ ਕਹਿੰਦੀ ਹਾਂ ਪਰਮਾਤਮਾ ਆਪੇ ਪੂਰਾ ਕਰਦਾ। ਕਿ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੁਹਾਡੀ ਜ਼ਿੰਦਗੀ ਕਦੋਂ ਬਦਲ ਜਾਣੀ ਹੈ।
ਹੂੰ।
ਹਾਂ, ਔਖੀ ਜ਼ਰੂਰ ਹੁੰਦੀ ਹੈ ਕ ਉਹ ਟਾਈਮ ਕੱਢਣਾ, ਪਰ ਬਾਅਦ 'ਚੋਂ ਜਿੰਨੀ ਸੌਖੀ ਹੈ, ਮੈਂ ਕਹਿੰਦੀ ਹਾਂ ਉਹਦੇ ਵਰਗਾ ਕੁਝ ਹੈ ਹੀ ਨਹੀਂ, ਸਕੂਨ ਜਿਹੜਾ ਮਿਲਦਾ ਹੈ।
ਹੂੰ।
ਤੇ ਮੈਂ ਅੱਜ ਸ਼ਾਇਦ ਮੈਂ ਉਹਨਾਂ ਭੈਣ ਭਰਾਵਾਂ ਨੂੰ ਕਹਿੰਦੀ ਜਿਹੜੇ ਆਪਣੇ ਮਨ ਦੇ ਵਿੱਚ ਕੋਈ ਸੁਪਨਾ ਦਬਾ ਕੇ ਰੱਖੇ ਆ, ਉਸ ਚੀਜ਼ ਨੂੰ ਸਾਹਮਣੇ ਲਿਆਓ, ਕਿਸੇ ਨਾਲ ਗੱਲਬਾਤ ਕਰੋ, ਕਿਉਂਕਿ ਜੇ ਬਾਕੀ ਇਹ ਪਰ ਇਹ ਜ਼ਰੂਰ ਦੇਖਿਓ ਕਿ ਸਾਹਮਣੇ ਵਾਲਾ ਸੁਣਨ ਵਾਲਾ ਹੈਗਾ ਕਿ ਨਹੀਂ ਹੈ, ਕਿਉਂਕਿ ਜੇ ਸਾਹਮਣੇ ਵਾਲਾ ਸੁਣਨ ਵਾਲਾ ਹੈ ਤਾਂ ਤੁਸੀਂ ਉਹਦੇ ਸਾਹਮਣੇ ਦਿਲ ਦੀ ਗੱਲ ਜ਼ਰੂਰ ਰੱਖੋਗੇ।
ਹੂੰ।
ਅੱਜ ਕੱਲ੍ਹ ਦਾ ਤਾਂ ਵੈਸੇ ਹੀ ਟਾਈਮ ਸੋਸ਼ਲ ਮੀਡੀਆ 'ਤੇ ਬਹੁਤ ਹੈ, ਤੁਸੀਂ ਉੱਥੇ ਵੀ ਗੱਲ ਕਰ ਸਕਦੇ ਹੋ। ਪਰਮਾਤਮਾ ਕਿੱਥੇ ਆ ਕੇ ਬਦਲ ਜੇ ਜ਼ਿੰਦਗੀ, ਕੋਈ ਪਤਾ ਨਹੀਂ ਹੈ। ਅੱਜ ਕੱਲ੍ਹ ਤਾਂ ਤੁਸੀਂ ਟਾਈਮ ਦੇਖੀ ਜਾ ਰਹੇ ਹੋ ਕਿ ਛੋਟੇ ਛੋਟੇ ਘਰਾਂ 'ਚੋਂ ਲੋਕ ਉੱਠ ਰਹੇ ਨੇ ਅਤੇ ਆਪਣਾ ਕਾਮਯਾਬੀ ਪਾਉਂਦੇ ਪਏ ਨੇ। ਅੱਜ ਬਸ ਇਹੀ ਹੈ ਕਿ ਕਾਮਯਾਬੀ ਵੱਲ ਚੱਲੋ, ਮਿਹਨਤ ਕਰੋ ਅਤੇ ਮਿਹਨਤ ਦਾ ਰੰਗ ਫਲ ਜ਼ਰੂਰ ਤੁਹਾਨੂੰ ਪਰਮਾਤਮਾ ਦੇਵੇਗਾ। ਸਬਰ ਰੱਖੋ, ਸਾਰੇ ਆਪਣਾ ਆਪਣੇ ਆਪਣੇ ਘਰੇ ਵਧੀਆ ਹੋ ਜਾਣ। ਮੈਂ ਇਹੀ ਚਾਹੁੰਦੀ ਹਾਂ ਕਿ ਸਾਰੇ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਣੀ ਹੈ, ਧੁੱਪ ਛਾਂ ਆਉਂਦੀ ਆਉਂਦੀ ਹੈ, ਪਰ ਆਪਣਾ ਹੌਸਲਾ ਨਾ ਡਿੱਗਣ ਦਿਓ ਕਦੀ ਵੀ ਅਤੇ ਆਪਣਾ ਮਿਹਨਤ ਜ਼ਰੂਰ ਕਰਿਓ ਹਰ ਕੰਮ ਦੇ ਵਿੱਚ ਅਤੇ ਹੌਸਲਾ ਸਬਰ ਜ਼ਰੂਰ ਰੱਖਿਓ। ਬਸ ਇੰਨਾ ਕਹਿਣਾ ਚਾਹਵਾਂਗੀ। ਬਾਕੀ ਉਹ ਅੱਗੇ ਤਾਂ ਵੀ ਜ਼ਿੰਦਗੀ ਜਿਵੇਂ ਹੈਗੀ ਹੈ, ਪਰਮਾਤਮਾ ਨੇ ਚਲਾਈ ਜਾਣੀ ਹੈ।
ਬਹੁਤ ਬਹੁਤ ਧੰਨਵਾਦ ਤੁਸੀਂ ਤੁਹਾਡਾ ਅਨਮੁੱਲਾ ਟਾਈਮ।
ਸਤਿ ਸ਼੍ਰੀ ਅਕਾਲ।
ਜੁੜੇ ਰਹੋ Vocal Jaagmeet channel ਦੇ ਨਾਲ। ਬਹੁਤ ਬਹੁਤ ਧੰਨਵਾਦ।